ਸ਼ਮਸ਼ਾਨ ਘਾਟ ਤੇ ਕਿਤੇ ਵੀ ਉਹ ਇੱਕ ਪੌਦਾ ਲਾ ਸਕਦਾ ਜੀ।
ਦੇਖੋ ਜੀ, ਬਹੁਤ ਵਧੀਆ ਵਿਚਾਰ ਆ ਤੁਹਾਡਾ।
ਜੀ।
ਵੀ ਜਿਹੜੀਆਂ ਆਪਾਂ 8-10 ਭੂਰੀਆਂ ਪਾਤੀਆਂ, ਉਹਦਾ ਕੋਈ ਮੈਟਰ ਨਹੀਂ।
ਜੀ।
ਕੋਈ ਤਾਂ ਵਿੱਚੇ ਮਚਾ ਦਿੰਦੇ ਆ, ਹਾਂਜੀ। ਕੋਈ ਪਾਸੇ ਸੁੱਟ ਦਿੰਦੇ ਆ, ਹਾਂਜੀ। ਜਾਂ ਇੱਕ ਹੀ ਚੱਕ ਕੇ ਲੈ ਜਾਂਦਾ।
ਜੀ।
ਇਹ ਆਪਾਂ ਵਹਿਮਾਂ 'ਚ ਫਸੇ ਹੋਏ ਆ।
ਜੀ।
ਵੀ ਜਿਹੜਾ 100-100, 200-200 ਭੂਰੀ ਤੇ ਲਾਉਂਦੇ ਆ, ਆਪਾਂ ਉਹੀ ਰੁੱਖ ਲਾ ਲਓ।
ਹਾਂਜੀ।
ਨਾਲੇ ਹਰ ਇੱਕ ਨੂੰ ਪਤਾ ਵੀ ਜੇ ਆਪਾਂ ਰੁੱਖ ਵਧਾਵਾਂਗੇ, ਆਪਾਂ ਨੂੰ ਏਸੀਆਂ ਦੀ ਲੋੜ ਨਹੀਂ।
ਸਹੀ ਗੱਲ ਹੈ।
ਇੱਕ ਆਹ ਜਿਹੜੀ ਧਰਤੀ ਆ ਨਾ, ਮੈਂ ਇਹਦੇ ਤੇ ਬੋਲਦਾ ਨਾ ਥੋੜਾ ਜਿਹਾ ਵੀ 2.5 ਗਜ ਧਰਤੀ ਆ, ਕਹਿੰਦੇ ਵੀ 2.5 ਗਜ ਧਰਤੀ ਤੈਨੂੰ ਮਿਲਣੀ ਆ।
ਹਾਂਜੀ। ਜੀ।
ਪਰ ਢਾਈ ਵੀ ਨਹੀਂ ਮਿਲਦੀ।
ਜੀ।
ਇਹ 2.5 ਗਜ ਚ ਪਤਾ ਨਹੀਂ ਕਿੰਨੇ ਕੁ ਮਿੱਟੀਆਂ ਸਮੇਟ ਗਈਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਮਿੰਟੂ ਖੁਰਮੀ ਹਿੰਮਤਪੁਰਾ ਜੀ। ਅੱਜ ਅਸੀਂ ਪਿੰਡ ਪਹੁੰਚੇ ਸੀਗੇ ਰਾਮਾ ਵਿੱਚ। ਉੱਥੇ ਇੱਕ ਕਲੱਬ ਬਣਿਆ ਵਾ ਸਾਂਝਾ ਭਾਈਚਾਰਾ, ਜਿਨ੍ਹਾਂ ਵੱਲੋਂ ਸਾਰੇ ਪਿੰਡ 'ਚ ਤਕਰੀਬਨ ਤੇ ਸਾਰੇ ਪਿੰਡ ਦੇ ਆਸੇ-ਪਾਸੇ ਜਿੰਨੇ ਵੀ ਰਾਹ ਨਿਕਲਦੇ ਆ, ਉਹਨਾਂ ਤੇ ਦਰਖਤ ਲਾਏ ਵੇ ਬਹੁਤ ਸੋਹਣੇ ਸੋਹਣੇ ਤੇ ਬਹੁਤ ਵਧੀਆ ਪਿੰਡ ਹਰਾ ਭਰਾ ਬਣਾਇਆ ਵਾ। ਅੱਜ ਉਹਨਾਂ ਦੇ ਮੈਂਬਰ ਸਾਡੇ ਵਿੱਚ ਹਾਜ਼ਰ ਆ ਤੇ ਅਸੀਂ ਉਹਨਾਂ ਨੂੰ ਮਿਲਣ ਆਏ ਹੋਏ ਆ, ਜਿਨ੍ਹਾਂ ਵਿੱਚ ਨੇ ਸਾਡੇ ਵੀਰ ਜੀ ਗੁਰਦੇਵ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਗੁਰਸੇਵਕ ਬਾਈ ਜੀ ਤੇ ਬਾਈ ਗੋਰਾ ਰਾਮਾ ਜੀ।
ਹਾਂਜੀ, ਅੱਜ ਦਾ ਮੈਂ ਸਵਾਲ ਤੁਹਾਨੂੰ ਕਰਨਾ ਚਾਹਾਂਗਾ, ਜਿਵੇਂ ਅੱਜ ਕੱਲ੍ਹ ਬਹੁਤ ਰੁਝੇਵਿਆਂ ਭਰੀ ਜ਼ਿੰਦਗੀ ਹੈ ਤੇ ਉਹ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਤੁਸੀਂ ਜਿਹੜਾ ਕੀਮਤੀ ਸਮਾਂ ਇਹਨਾਂ ਫੁੱਲ ਬੂਟਿਆਂ ਦਰਖਤਾਂ ਲਈ ਕੱਢਦੇ ਹੋ, ਤੇ ਇਹ ਕਿਵੇਂ ਆਪਣਾ ਪੋਸੀਬਲ ਹੁੰਦਾ ਜੀ?
ਇਹ ਜੀ ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਸਾਂਝਾ ਭਾਈਚਾਰਾ ਕਲੱਬ ਵੱਲੋਂ ਤੁਹਾਡੀ ਸਾਰੀ ਟੀਮ ਦਾ, ਸੰਦਲੀ ਟੀਮ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ, ਕਿਉਂਕਿ ਜਾਣੀ ਦੀ ਇੱਕ ਮੇਰੇ ਮਨ ਦੇ ਵਿੱਚ ਆਉਂਦਾ ਵਾ ਕਲਪਨਾ ਮੇਰੇ ਮਨ ਦੀ।
ਜੀ।
ਕਲਪਨਾ ਆਪਣੀ ਉਹੀ ਹੁੰਦੀ ਜੋ ਆਪਾਂ ਨੂੰ ਦਿਸਦੀ ਆ।
ਜੀ।
ਵੀ ਸਾਨੂੰ ਆਪਦੇ ਆਪ ਨੂੰ ਇਹ ਹੈਰਾਨੀ ਹੁੰਦੀ ਆ ਵੀ ਸਾਨੂੰ ਤਕਰੀਬਨ 5 ਕੁ ਸਾਲ ਹੋ ਗਏ ਸੇਵਾ ਕਰਦੇ ਨੂੰ, ਹਨਾ?
ਜੀ।
ਜਦ ਜ਼ਿੰਦਗੀ 'ਚ ਸਮਾਂ ਦਿੱਤਾ, ਜੋ ਵੀ ਦਿੱਤਾ, ਜ਼ਿੰਦਗੀ 'ਚ ਸਮਾਂ ਦੇਣਾ ਬਹੁਤ ਔਖਾ।
ਜੀ।
ਪੈਸਾ ਹਰ ਇਨਸਾਨ ਦੇ ਦਿੰਦਾ।
ਜੀ।
ਵੀ ਮੈਂ ਇਹ ਹੈਰਾਨ ਹੋ ਰਿਹਾ ਵੀ ਸਾਡੀ ਅੱਜ ਵੀਡੀਓ ਬਣਾਉਣ ਤੁਸੀਂ ਕਿਵੇਂ ਆ ਗਏ ਯਾਰ, ਸਾਡੀ ਸੇਵਾ ਤਾਂ ਕਿਸੇ ਨੂੰ ਦਿਖਦੀ ਕੋਈ ਨਹੀਂ।
ਜੀ।
ਤੇ ਸਾਡੇ ਤੇ ਤਾਂ ਸਵਾਲ ਹੀ ਉੱਠਦੇ ਆ।
ਜੀ।
ਜੇਕਰ ਸਾਡੇ ਬਾਰੇ ਸਾਡੇ ਪਿੰਡ ਚੋਂ ਪਤਾ ਕਰੋਗੇ ਨਾ, ਸਾਨੂੰ ਸਲਾਹੁਣ ਵਾਲਾ ਨਹੀਂ ਕੋਈ ਮਿਲਣਾ।
ਜੀ। ਜੀ।
ਪਰ ਅਸੀਂ ਕਹਿੰਦੇ ਅਸੀਂ ਉਹ ਖਸਮ ਨੂੰ ਪੱਲਾ ਫੜਾਇਆ ਵਾ ਜਿਹੜਾ ਛੱਡਦਾ ਹੀ ਨਹੀਂ। ਅਸੀਂ ਲੋਕਾਂ ਨੂੰ ਖੁਸ਼ ਕਰਨ ਦੀ ਖਾਤਰ ਸੇਵਾ ਨਹੀਂ ਕਰਦੇ।
ਜੀ।
ਪਰ ਉਹ ਫਲ ਦਿੰਦਾ।
ਜੀ।
ਉਹ ਕਲਪਨਾ ਵੀ ਦਿਖਾਉਂਦਾ।
ਜੀ।
ਜਿਹੜਾ ਕੁਛ ਉਹਨੇ ਸਾਨੂੰ ਦਿਖਾਇਆ, ਉਹ ਸਾਥੋਂ ਕਰਵਾਇਆ।
ਜੀ।
ਵੀ ਸਮੇਂ ਦੇ ਵਿੱਚ ਬਹੁਤ ਕੁਛ ਆ, ਆਪਣੇ ਵੱਸ ਕੁਛ ਨਹੀਂ।
ਜੀ। ਜੀ।
ਜੇ ਅਸੀਂ ਸੇਵਾ ਵੀ ਕਰਦੇ ਆ ਤਾਂ ਉਹ ਵਾਹਿਗੁਰੂ ਕਰਵਾਉਂਦਾ।
ਜੀ।
ਬਾਕੀ ਜਿਹੜਾ ਤੁਸੀਂ ਗੱਲ ਕਰੀ ਵੀ ਰੁੱਖਾਂ ਬਾਰੇ, ਜਦੋਂ ਮੇਰੇ ਮਾਂ-ਬਾਪ ਬਿਮਾਰ ਰਹਿਣ ਲੱਗ ਗਏ, ਮੈਂ ਬਹੁਤ ਸੇਵਾ ਕੀਤੀ।
ਜੀ।
ਬਾਪ ਤੇ ਆ ਕੇ ਮੈਂ ਨਾ, ਜਿਵੇਂ ਕਹਿੰਦੇ ਵੀ ਰੱਬ ਨਾਲ ਵੀ ਕਿਤੇ ਜਿੱਦ ਹੋ ਜਾਂਦੀ ਵੀ ਮੈਂ ਆਪਦੇ ਬਾਪ ਨੂੰ ਬਚਾਉਣਾ ਹੀ ਬਚਾਉਣਾ।
ਜੀ।
ਅੰਮ੍ਰਿਤਸਰ ਲੈ ਕੇ ਗਿਆ, ਡਿਪਰੈਸ਼ਨ ਦਾ ਮਰੀਜ਼ ਬਣ ਗਿਆ, ਲੁਧਿਆਣੇ ਲੈ ਕੇ ਗਿਆ, ਫਰੀਦਕੋਟ, ਨੀਵਾਂ ਕਰਤਾ। ਡਾਕਟਰ ਨੇ ਹਫ਼ਤੇ ਦੀ ਦਵਾਈ ਦੇਣੀ, ਮੈਂ ਤੀਜੇ ਦਿਨ ਲੈ ਜਾਣਾ ਵੀ ਠੀਕ ਨਹੀਂ ਯਾਰ, ਇਹਨੂੰ ਠੀਕ ਕਰ। ਜਾਂਦੀ ਇਹ ਚੀਜ਼ਾਂ ਨਾ ਆਪਾਂ ਨੂੰ ਕਿਤੇ ਨਾ ਕਿਤੇ ਭਾਵੁਕ ਕਰ ਦਿੰਦੀਆਂ।
ਸਹੀ ਹੈ।
ਰੱਬ ਨੇ ਮੈਨੂੰ ਟਾਈਮ ਦਿੱਤਾ ਵੀ ਤੂੰ ਸੰਭਾਲ ਲਾ, ਲਾ ਲਾ ਜ਼ੋਰ, ਵੀ ਤੇਰੇ ਮਨ 'ਚ ਵੀ ਭੁਲੇਖਾ ਨਾ ਰਹਿ ਜੇ।
ਜੀ।
ਫਿਰ ਮੇਰੇ ਘਰ ਦਾ ਮਾਹੌਲ ਇੰਨਾ ਗਮਗੀਨ ਹੋ ਗਿਆ ਵੀ ਮੇਰੇ ਤੇ ਇੱਕ ਦਿਮਾਗ ਤੇ ਲੋਡ ਪੈਣ ਲੱਗ ਗਿਆ, ਮੈਨੂੰ ਦੇਖਣਾ ਔਖਾ ਹੋ ਗਿਆ।
ਜੀ।
ਮੈਂ ਫਿਰ ਘਰੋਂ ਨਿਕਲ ਜਾਣਾ, ਸੁਬਾਹ ਨਿਕਲ ਜਾਣਾ, ਸ਼ਾਮ ਨੂੰ ਘਰੇ ਵੜਨਾ, ਮੂੰਹ ਨੇਰੇ।
ਵੀ ਪਿੰਡੋਂ ਬਾਹਰ ਜਾ ਕੇ ਸੇਵਾ ਕਰਨੀ। ਮੈਂ ਆਪਦੇ ਆਪ ਨੂੰ ਮਨ ਨੂੰ ਸਮਝਾਉਣ ਦੀ ਖਾਤਰ ਨਾ ਪਿੰਡੋਂ ਬਾਹਰ ਨਿਕਲ ਜਾਂਦਾ ਸੀ ਵੀ ਜਮਾਂ ਜਦੋਂ ਸੂਰਜ ਛਿਪ ਗਿਆ, ਹਨੇਰਾ ਹੋ ਗਿਆ, ਵੀ ਹੁਣ ਤਾਂ ਘਰੇ ਜਾਣਾ ਹੀ ਪੈਣਾ।
ਸਹੀ ਹੈ।
ਕਿਉਂ ਮਾਂ ਪਿਓ ਨੂੰ ਮੈਂ ਦੇਖ ਨਹੀਂ ਸੀ ਸਕਦਾ ਉਸ ਹਾਲਤ ਦੇ ਵਿੱਚ। ਜਦੋਂ ਕਾਇਮ ਸੀ ਉਦੋਂ ਨਹੀਂ ਮੈਂ ਹਿੰਮਤ ਹਾਰੀ, ਪਰ ਜਦੋਂ ਅੱਖਾਂ ਦੇ ਸਾਹਮਣੇ ਤੜਫਦਾ ਹੋਵੇ, ਉਹ ਦੇਖਣਾ ਬੜਾ ਔਖਾ।
ਸਹੀ ਹੈ।
ਤੇ ਬਸ ਐਂ ਸੇਵਾ ਦੇ ਨਾਲ ਜੁੜ ਗਏ, ਆਪਦੇ ਮਨ ਨੂੰ ਸਮਝਾਉਣ ਦੀ ਖਾਤਰ ਘਰੋਂ ਤੁਰੇ ਸੀ, ਤੁਰੇ ਤੇ ਹੌਲੀ ਹੌਲੀ ਸੇਵਾ ਵਾਲੇ ਰਾਹ ਤੁਰ ਪਏ।
ਜੀ।
ਪਿੰਡੋਂ ਬਾਹਰ ਹੌਲੀ ਹੌਲੀ ਪਿੰਡ 'ਚ।
ਜੀ।
ਪਿੰਡ ਦੇ ਵਿੱਚ ਇੱਕ ਟੀਮ ਸੀਗੀ, ਹੈਲਪਿੰਗ ਹੈਂਡ ਟੀਮ ਸੀ।
ਜੀ।
ਕਿਉਂ ਆਪਾਂ ਜਿਹੜੀ ਗੱਲ ਸੱਚਾਈ ਆ, ਕੋਈ ਨਹੀਂ ਹੈਗਾ, ਆਪਾਂ ਆਪਦੀ ਸੇਵਾ ਸਮਝ ਕੇ ਤੁਰੇ ਆ। ਉਹਨਾਂ ਦੇ ਨਾਲ ਵੀ ਜੁੜੇ, ਉਹ ਦਰਖਤ ਲਾਉਂਦੇ ਸੀ, ਬਹੁਤ ਵਧੀਆ ਕੰਮ ਸੀ। ਉਹਨਾਂ ਦੇ ਨਾਲ ਜੁੜਨ ਦੇ ਨਾਲ ਹੀ ਮੈਨੂੰ ਐਂ ਲੱਗਾ ਯਾਰ ਵੀ ਆਹ ਕੰਮ ਬਹੁਤ ਵਧੀਆ।
ਜੀ।
ਚਲੋ ਕੁਦਰਤੀ ਕਈ ਵਾਰ ਨਹੀਂ ਵਿਚਾਰ ਰਲਦੇ ਨਾ, ਵਿਚਾਰ ਆਪੋ ਆਪਣੇ ਹੁੰਦੇ ਆ। ਤੇ ਰੱਬ ਨੇ ਇੰਨੀ ਹਿੰਮਤ ਭਰਤੀ ਵੀ ਗੁਰਸੇਵਕ ਸਿਆਂ, ਤੂੰ ਕਿਸੇ ਦਾ ਆਸਰਾ ਨਾ ਤੱਕ, ਮੈਂ ਤੇਰੇ ਨਾਲ ਖੜਾ।
ਜੀ।
ਤੇ 1.25 ਲੱਖ ਹੀ ਨੱਚੇ ਆ, ਕੋਈ ਨਾਲ ਜੁੜ ਗਿਆ, ਕੋਈ ਟੁੱਟ ਗਿਆ, ਕੋਈ ਫਰਕ ਨਹੀਂ। ਕਿਸੇ ਨੇ ਮਾੜਾ ਕਹਿਤਾ, ਕੋਈ ਫਰਕ ਨਹੀਂ।
ਜੀ।
ਕੋਈ ਸਮਝ ਆ ਗਈ ਵੀ ਕਿਸੇ ਤੋਂ ਆਪਾਂ ਚੰਗਾ ਕਹਾਉਣ ਦੀ ਖਾਤਰ ਸੇਵਾ ਨਹੀਂ ਕਰਨੀ।
ਸਹੀ ਹੈ।
ਆਪਾਂ ਆਪਦੀ ਸਪੀਡ ਤੁਰੇ ਚੱਲੋ।
ਜੀ।
ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿਣਾ, ਜੇ ਆਪਾਂ ਨੂੰ ਕੋਈ ਮਾੜਾ ਕਹਿੰਦਾ ਕਹਿ ਲੈਣ ਦੇ।
ਜੀ।
ਪਰ ਰੱਬ ਨੇ ਬਰਕਤ ਐਡੀ ਪਾਈ, ਕਦੇ ਪੈਸੇ ਵੱਲੋਂ ਨਹੀਂ ਕੰਮ ਰੁਕਿਆ, ਤੇ ਜੋ ਵੀ ਰੱਬ ਨੇ ਸੁਪਨੇ ਦਿਖਾਏ ਨਾ, ਉਹ ਪੂਰੇ ਹੋਏ ਆ। ਹੁਣ ਆਪਾਂ ਰਾਮ ਬਾਗ ਦੇ ਵਿੱਚ ਬੈਠੇ ਆ ਇੱਥੇ।
ਜੀ।
ਹੈਨਾ? ਤੇ ਜਦੋਂ ਇੱਥੇ ਸ਼ੁਰੂ ਹੋਇਆ, ਇੱਥੇ ਕੋਈ ਵੀ ਇੰਟਰਲੌਕ ਕੁਛ ਨਹੀਂ ਸੀਗਾ, ਆਹ ਕੱਲਾ ਬਰਾਂਡਾ ਸੀਗਾ।
ਜੀ।
ਤੇ ਇੱਧਰ ਮੋਟਰ ਲੱਗੀ ਹੋਈ ਸੀ। ਤੇ ਅਸੀਂ ਜਦੋਂ ਆਏ ਫਿਰ ਨਾਲ ਬਹੁਤ ਕਾਫਲਾ ਹੁੰਦਾ ਸੀ, ਟਰੈਕਟਰ ਲੈ ਲਿਆ ਆਪਦਾ ਬੂਟੇ ਸੰਭਾਲਣ ਵਾਸਤੇ।
ਜੀ।
ਦੁਕਾਨ ਦਾ ਕੰਮ ਮੇਰਾ ਬਹੁਤ ਵਧੀਆ ਸੀ।
ਜੀ।
ਤਕਰੀਬਨ 4-5 ਹਜ਼ਾਰ ਰੁਪਏ ਦਿਹਾੜੀ ਦੀ ਪ੍ਰੋਫਿਟ ਸੀ। ਪਰ ਨਹੀਂ, ਜੋ ਕਰਮਾਂ ਦੇ ਵਿੱਚ ਆ ਨਾ, ਉਹੀ ਮਿਲਣਾ।
ਜੀ।
ਜੇ ਮੈਂ ਕਹਿਦਾ ਵੀ ਮੈਂ ਯਾਰ ਦੁਕਾਨ ਛੱਡ ਕੇ ਸੇਵਾ, ਮੇਰੇ ਕਰਮਾਂ ਦੀ ਸੀ, ਮੈਂ ਕਰੀ ਜਾਂਦਾ। ਹੁਣ ਵੀ ਮੈਂ ਕਹਿੰਦਾ ਤਨੋਂ ਮਨੋਂ ਕਰੂੰਗਾ ਜਿੰਨਾ ਚਿਰ ਕਰੂੰਗਾ। ਤੇ ਜਿਹੜਾ ਲੋਕਾਂ ਵਾਲਾ ਕੰਮ ਉਂਗਲਾਂ ਚੱਕਣੀਆਂ, ਉਹ ਨਹੀਂ ਆਪਾਂ ਬੰਦ ਕਰ ਸਕਦੇ।
ਉਹਨਾਂ ਨੇ ਤਾਂ ਕਰਦੇ ਰਹਿਣਾ ਜੀ, ਕਿਸੇ ਨੂੰ ਚੰਗਾ, ਉਹਦੀਆਂ ਵੀ ਲੱਤਾਂ ਖਿੱਚਣੀਆਂ ਨਾ, ਬਹੁਤ ਕੁਝ ਚੱਲੀ ਜਾਂਦਾ। ਤੇ ਜਿਵੇਂ ਅੱਜ ਕੱਲ੍ਹ ਗਰਮੀ ਦਾ ਮਾਹੌਲ ਆ ਹਨਾ, ਤੇ ਗਰਮੀ ਬਹੁਤ ਵੱਧ ਰਹੀ ਆ, ਆਪਾਂ ਛੁੱਟੀਆਂ, ਬੱਚਿਆਂ ਦੀਆਂ ਛੁੱਟੀਆਂ ਵੀ ਚੱਲਦੀਆਂ, ਵੀ ਆਪਾਂ ਸ਼ਿਮਲੇ ਜਾਂ ਪਹਾੜਾਂ ਦੇ ਵਿੱਚ ਜਾਂਦੇ ਆ, ਤੇ ਜੇ ਆਪਾਂ ਇਹ ਜਿਵੇਂ ਹੁਣ ਦਰਖਤ ਆ, ਚੰਗੇ ਛਾਂਦਾਰ ਦਰਖਤ ਲਾਵਾਂਗੇ ਵੱਧ ਤੋਂ ਵੱਧ, ਤੇ ਆਪਣਾ ਵੀ ਜਿਹੜਾ ਮਾਹੌਲ ਆ ਯਾਰ ਸ਼ਿਮਲੇ ਤੋਂ ਵਧੀਆ ਹੋ ਸਕਦਾ ਨਾ।
ਹਾਂਜੀ। ਮੈਂ ਕਿਹਾ ਜੀ ਆਪਣਾ ਪੰਜਾਬ ਸੋਨੇ ਦੀ ਚਿੜੀ ਆ।
ਜੀ।
ਸੋਨੇ ਦੀ ਚਿੜੀ ਗੱਲਾਂ 'ਚ ਨਹੀਂ, ਵਾਕਈ ਹੈਗੀ ਆ।
ਜੀ।
ਬਸ ਫਰਕ ਇੰਨਾ ਕੁ ਆ ਵੀ ਜੇ ਆਪਾਂ ਅਮਲ ਕਰ ਲਈਏ।
ਸਹੀ ਗੱਲ ਹੈ।
ਜਿਵੇਂ ਗੁਰਬਾਣੀ ਦਾ ਆਪਾਂ ਜਾਪ ਕਰਦੇ ਆ, ਗੁਰੂ ਘਰ ਜਾਂਦੇ ਆ।
ਜੀ।
ਵੀ ਗੁਰੂ ਘਰ ਜਾਂਦੇ ਆ, ਬਹੁਤ ਚੰਗੀ ਗੱਲ ਆ। ਇਹ ਗੁਰੂ ਘਰ ਆਪਾਂ ਨੂੰ ਸਿੱਖਣ ਵਾਸਤੇ ਮਿਲਿਆ।
ਜੀ।
ਵੀ ਚੰਗਾ ਸਿੱਖ ਕੇ ਆਓ।
ਜੀ।
ਤੁਹਾਡੇ ਵਿਚਾਰਾਂ ਤੋਂ ਪਤਾ ਲੱਗੇ ਵੀ ਵਾਕਈ ਯਾਰ ਵੀ ਇਹ ਹੈਗਾ ਇਹਦੇ 'ਚ ਕੁਛ, ਵੀ ਕੋਈ ਨਿਮਰਤਾ ਹੈਗੀ ਆ, ਵੀ ਹਰ ਇੱਕ ਪ੍ਰਤੀ ਸੋਚਦਾ।
ਜੀ।
ਸਿੱਖੋ।
ਜਿਵੇਂ ਆਪਣੇ ਬਾਬੇ ਨਾਨਕ ਜੀ ਦੀ ਬਾਣੀ ਦੇ ਵਿੱਚ ਵੀ ਆਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਉਹ ਬਾਣੀ ਤੇ ਤਾਂ ਆਪਾਂ ਅਮਲ ਕਰਦੇ ਨਹੀਂ।
ਅਮਲ ਨਹੀਂ ਕਰਦੇ, ਬਸ ਰੌਲਾ ਆਹੀ ਆ।
ਜੀ।
ਹੁਣ ਸਕੂਲ ਦੇ ਵਿੱਚ ਬੱਚੇ ਜਾਂਦੇ ਆ ਪੜ੍ਹਨ।
ਜੀ।
ਹਰ ਇੱਕ ਨੂੰ ਪਤਾ ਵੀ ਸਾਡੇ ਬੱਚੇ ਦੀ ਨੀਂਦ ਵੀ ਖਰਾਬ ਹੋ ਰਹੀ ਆ, ਆਪਾਂ ਕੱਚੀ ਨੀਂਦ ਉਠਾਉਂਦੇ ਆ ਉਹਨੂੰ।
ਜੀ।
ਤੂੰ ਸਕੂਲ ਜਾ।
ਤੇ ਉੱਥੇ ਉਹਦੇ ਕੁੱਟ ਵੀ ਪੈਂਦੀ ਆ, ਦਿਮਾਗ ਤੇ ਟੈਨਸ਼ਨ ਵੀ ਪੈਂਦੀ ਆ। ਜੇ ਆਪਾਂ ਨੂੰ ਪਤਾ ਨਾ ਵੀ ਉਹ ਬੱਚੇ ਦਾ ਭਵਿੱਖ ਆ, ਤੇ ਜੇ ਬੱਚਾ ਉੱਥੇ ਲੈ ਮੱਥਾ ਟੇਕ ਕੇ ਮੁੜਿਆ ਹੋਵੇ ਸਕੂਲ 'ਚ, ਪੜ੍ਹ ਜੂਗਾ?
ਜੀ। ਜੀ। ਨਹੀਂ ਪੜ੍ਹਦੇ।
ਉਹਨੂੰ ਪੜ੍ਹਨਾ ਪੈਂਦਾ ਨਾ।
ਸਹੀ ਗੱਲ।
ਆਪਾਂ ਨੂੰ ਪਤਾ, ਆਪਾਂ ਬੱਚੇ ਨੂੰ ਧੱਕੇ ਨਾਲ ਭੇਜਦੇ, ਆਪਾਂ ਛੁੱਟੀ ਵੀ ਨਹੀਂ ਕਰਾਉਂਦੇ।
ਹਾਂਜੀ।
ਇਸੇ ਤਰ੍ਹਾਂ ਹੀ ਆ ਵੀ ਅਮਲਾਂ ਦੀ ਲੋੜ ਆ।
ਸਹੀ ਗੱਲ ਹੈ।
ਅਮਲਾਂ ਦੀ ਲੋੜ ਆ।
ਜਿਵੇਂ ਹੁਣ ਆਪਣੇ ਪਿੱਛੇ ਜੇ ਕਰੋਪੀ ਲੰਘ ਕੇ ਗਈ ਆ, ਲੋਕਡਾਊਨ ਆਇਆ ਸੀਗਾ, ਕਰੋਨਾ ਕਾਲ ਦੇ ਵਿੱਚ ਆਪਾਂ ਕਿੰਨੇ ਜਿਹੜੇ ਆ ਆਪਣੇ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਆ, ਤੇ ਉਦੋਂ ਆਪਾਂ ਨੂੰ ਆਕਸੀਜਨ ਦੀ ਲੋੜ ਪੈਂਦੀ ਸੀ, ਉਹ ਵੀ ਆਪਾਂ ਮੁੱਲ ਲੈ ਕੇ ਲਾਉਂਦੇ ਸੀ। ਪਰ ਇਹ ਜਿਹੜੇ ਕੁਦਰਤੀ ਆ ਦਰਖਤ ਆ, ਕੁਦਰਤੀ ਜਿਹੜੀ ਆਕਸੀਜਨ ਆਪਾਂ ਨੂੰ ਦਿੰਦੇ ਆ, ਤਾਂ ਕਿਉਂ ਨਾ ਵੀ ਵੱਧ ਤੋਂ ਵੱਧ ਆਪਾਂ ਕੁਦਰਤੀ ਜਿਹੜੇ ਦਰਖਤ ਲਾਏ ਜਾਣ, ਹਨਾ?
ਦੇਖੋ ਜੀ, ਜਿਵੇਂ ਤੁਸੀਂ ਕਰੋਨਾ ਵਾਲੀ ਗੱਲ ਕਰੀ ਆ, ਕੋਈ ਬਹੁਤਾ ਸਮਾਂ ਨਹੀਂ ਹੋਇਆ।
ਜੀ।
ਆਪਾਂ ਜਿਹੜੇ ਲੋਕ ਆ ਨਾ ਸਾਰੇ, ਮੈਂ ਵੀ ਤੁਹਾਡੇ 'ਚ ਹੀ ਆ, ਵੀ ਆਪਾਂ ਭੁਲੱਕੜ ਹੋ ਗਏ।
ਸਹੀ ਗੱਲ।
ਜਿਵੇਂ ਹੁਣ ਗਰਮੀ ਪੈ ਰਹੀ ਆ, ਹੁਣ ਦਰਖਤਾਂ ਬਾਰੇ ਬਹੁਤ ਵੀਡੀਓ ਚੱਲ ਰਹੀਆਂ, ਜਿੱਦੇ ਮੀਂਹ ਪੈ ਗਿਆ ਸਾਰਾ ਕੁਝ ਬੰਦ ਹੋ ਜਾਣਾ।
ਜੀ।
ਕਿਉਂਕਿ ਆਪਾਂ ਭੁੱਲ ਜਾਂਦੇ ਆ। ਕਰੋਨਾ ਵੇਲੇ ਆਪਾਂ ਕੋਈ ਵੀ ਸੌਦਾ ਲੈ ਕੇ ਆਉਂਦੇ ਸੀ ਦੁਕਾਨ ਤੋਂ, ਲਿਆ ਕੇ ਸੁੱਟ ਦਿੰਦੇ ਸੀ।
ਜੀ।
ਹਨਾ, ਵੀ ਯਾਰ ਸਾਨੂੰ ਕਿਤੇ ਕਰੋਨਾ ਨਾ ਹੋ ਜੇ। ਕੋਈ ਆਪਦਾ ਭਾਣ ਭਾਈ ਨੇ ਆਉਣਾ, ਉਹਨੂੰ ਕਹਿਣਾ ਬਾਈ ਪਿੱਛੇ ਹੀ ਰਹੀਂ, ਪਹਿਲੀ ਗੱਲ ਤਾਂ ਆਈਂ ਨਾ।
ਜੀ।
ਵੀ ਲੋਕਾਂ ਨੂੰ ਇੰਨੀ ਕੁ ਸੋਝੀ ਆ ਗਈ ਸੀ ਵੀ ਮੈਨੂੰ ਇਹ ਤੋਂ ਕਰੋਨਾ ਨਾ ਹੋ ਜੇ, ਮੈਂ ਮਰ ਨਾ ਜਾਵਾਂ।
ਜੀ।
ਆਪਾਂ ਇਹ ਵੀ ਦੇਖਿਆ, ਕਈ ਤਾਂ ਲੋਕ ਕਹਿੰਦੇ ਨੇ ਵੀ ਸਿਆਸਤਾਂ ਸੀ, ਕਰੋਨਾ ਕੁਛ ਨਹੀਂ ਸੀ, ਪਰ ਮੈਂ ਮੰਨਦਾ ਵੀ ਸੀਗਾ।
ਜੀ।
ਉਹ ਆਪਣੇ ਲਈ ਇੱਕ ਸੇਧ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਬਹੁਤ ਜਿਨ੍ਹਾਂ ਨੂੰ ਆਕਸੀਜਨ ਦੀ ਘਾਟ ਪਈ ਆ, ਉਹ ਮਰੇ ਆ। ਪਿੰਡ ਵੀ ਮਰ ਗਏ, ਹਸਪਤਾਲ 'ਚ ਵੀ ਜਾ ਕੇ ਮਰ ਗਏ।
ਜੀ।
ਜਿਹਦੀ ਆਕਸੀਜਨ, ਕੌਣ ਜਾਣਦਾ ਸੀ ਪਹਿਲਾਂ ਵੀ ਆਕਸੀਜਨ ਵੀ ਆਕਸੀਜਨ ਘਟਦੀ?
ਜੀ।
ਹੁਣ ਤਾਂ ਆਕਸੀਜਨ ਉਦੋਂ ਹੀ ਲਾ ਕੇ ਮਸ਼ੀਨ ਦੱਸ ਦਿੰਦੇ ਵੀ ਤੇਰੀ ਇੰਨੀ ਆ।
ਜੀ।
ਉਦੋਂ ਆਕਸੀਜਨ ਵਾਕਈ ਘਟਦੀ ਸੀ, ਜਿਹਦੀ ਘਟ ਗਈ ਉਹ ਪੂਰੀ ਨਹੀਂ ਹੋਈ, ਨਕਲੀ ਵੀ ਲਾਈ ਤਾਂ ਵੀ ਨਹੀਂ ਪੂਰੀ ਹੋਈ।
ਸਹੀ ਹੈ।
ਇਹ ਆਪਾਂ ਲੋਕ ਨਾ ਅਮਲ ਨਹੀਂ ਕਰਦੇ, ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਰੁੱਖਾਂ 'ਚੋਂ ਸਮਝਦੇ ਨਹੀਂ ਵੀ ਸਾਨੂੰ ਆਕਸੀਜਨ ਦਿੰਦੇ ਆ। ਇਹ ਵਿਚਾਰੇ ਧੁੱਪ ਦੇ ਵਿੱਚ ਮੱਚਦੇ ਆ, ਆਪਾਂ ਨੂੰ ਛਾਂ ਦਿੰਦੇ ਆ, ਆਪਾਂ ਨੂੰ ਫਲ ਦਿੰਦੇ ਆ, ਅੰਤਮ ਸਮੇਂ ਤੇ ਆਪਦਾ ਸਰੀਰ ਵੀ ਦਿੰਦੇ ਆ, ਲੱਕੜ ਵੀ ਦਿੰਦੇ ਆ।
ਜੀ।
ਉਹ ਤੋਂ ਬਿਨਾਂ ਤਾਂ ਆਪਣੇ ਸਰੀਰ ਦੀ ਮੁਕਤੀ ਨਹੀਂ।
ਜੀ, ਜੀ।
ਇੱਕ ਦਿਨ ਨਾ ਮੈਂ ਇੱਕ ਪਿੰਡ ਗਿਆ ਸੀ, ਮੱਲਕਿਆਂ ਦੇ ਕੋਲੇ ਆ, ਉੱਥੇ ਮੈਂ ਇੱਕ ਭੱਠੀ ਬਣਾਈ ਦੇਖੀ, ਨਿੱਕੀ ਜਿਹੀ ਚਿਮਨੀ, ਤੇ ਤਕਰੀਬਨ 7-8 ਫੁੱਟ ਤੱਕ ਕਮਰਾ ਸੀ। ਉਹ ਜਦੋਂ ਸੰਸਕਾਰ ਕਰਨ ਲੱਗੇ, ਸਾਰੇ ਕੋਈ 50 ਕਿਲੋ ਲੱਕੜ ਉਹਦੇ ਤੇ।
ਜੀ।
ਤੇ ਮੈਂ ਹੈਰਾਨ ਹੋਇਆ, ਮੈਂ ਯਾਰ ਇੰਨੀ ਲੱਕੜ ਨਾਲ ਹੀ ਸੰਸਕਾਰ ਹੋ ਜੂ?
ਠੀਕ।
ਮੈਂ ਉਹ ਵੀਡੀਓ ਬਣਾ ਕੇ ਨਾ ਆਪਦੇ ਇੰਸਟਾਗ੍ਰਾਮ ਤੇ ਪਾਤੀ। ਮੈਂ ਲੋਕਾਂ ਦੇ ਕਮੈਂਟ ਪੜ੍ਹੇ, ਕਹਿੰਦੇ ਯਾਰ ਕੀ ਯਾਰ ਤੁਸੀਂ ਪਾਈ ਜਾਂਦੇ ਹਨਾ। ਪਰ ਮੈਂ ਤਾਂ ਇਹ ਸੋਚ ਰਿਹਾ ਸੀ ਯਾਰ 50 ਕਿਲੋ ਲੱਕੜ ਨਾਲ ਸੰਸਕਾਰ ਹੋ ਰਿਹਾ, ਇੱਕ ਪਾਸੇ 4 ਕੁਇੰਟਲ ਲੱਗਦੀ ਆ।
ਜੀ।
ਇਹ ਨਹੀਂ ਗੱਲ ਵੀ 50 ਕਿਲੋ ਜਾਂ 4 ਕੁਇੰਟਲ, ਪਹਿਲੀ ਗੱਲ ਤਾਂ ਆਪਾਂ ਰੁੱਖ ਤਾਂ ਕੋਈ ਲਾਉਂਦੇ ਨਹੀਂ, ਲੱਕੜ ਆਉਣੀ ਕਿੱਥੋਂ? ਜਿਹੜਾ ਪੈਸੇ ਵਾਲਾ ਉਹ ਤਾਂ ਲੈ ਲੂਗਾ, ਜਿਹੜਾ ਗਰੀਬ ਬੰਦਾ ਉਹ 4 ਕੁਇੰਟਲ ਲੱਕੜ ਵੀ ਉਹਨੂੰ ਲੈਣੀ ਔਖੀ ਆ।
ਬਹੁਤ ਮੁਸ਼ਕਲ।
ਉਹਨੂੰ ਪੁੱਛੋ ਵੀ 50 ਕਿਲੋ ਲੱਕੜ ਤਾਂ ਚਲੋ ਕੋਈ ਨਾ ਆਂਢੀ ਗੁਆਂਢੀ ਵੀ ਦੇ ਦੂਗਾ। ਇੱਕ ਦਿਨ ਨਾ ਮੇਰੇ ਪਿੰਡ ਦੇ ਵਿੱਚ ਹੋਕਾ ਆਇਆ ਸੀ, ਮੈਂ ਸੱਚ ਥੋੜ੍ਹਾ ਜ਼ਿਆਦਾ ਬੋਲਦਾ ਤਾਂ ਹੀ ਮੈਨੂੰ ਲੋਕ ਚੰਗਾ ਨਹੀਂ ਸਮਝਦੇ।
ਜੀ।
ਕੋਈ ਇੱਕ ਗਰੀਬ ਪਰਿਵਾਰ ਦਾ ਬੇਟਾ ਗੁਜ਼ਰ ਗਿਆ, ਹੋਕਾ ਦਵਾਉਣਾ ਪੈ ਗਿਆ ਬਾਲਣ ਦੀ ਖਾਤਰ।
ਅੱਛਾ ਜੀ।
ਵੀ ਭਾਈ ਫਲਾਨਾ ਸਿੰਘ ਦਾ ਬੇਟਾ ਗੁਜ਼ਰ ਗਿਆ, ਉਹਦੀ ਖਾਤਰ ਬਾਲਣ ਦੀ ਲੋੜ ਆ।
ਜੀ।
ਯਾਰ ਜ਼ਮੀਰਾਂ ਮਰ ਗਈਆਂ ਆਪਣੀਆਂ, ਹੈਂ, ਕਿਸੇ ਨੇ ਸੋਚਿਆ ਨਹੀਂ ਵੀ ਸਾਡੇ ਯਾਰ ਆਂਢੀ ਗੁਆਂਢੀ ਆਪਾਂ ਇਹਨਾਂ ਨੂੰ ਬਾਲਣ ਦਿਓ, ਕਿਉਂ ਹੋਕਾ ਦਵਾਉਣਾ?
ਜੀ।
ਹੈਨਾ, ਵੀ ਜਿਹੜੀ ਇਨਸਾਨੀਅਤ ਦੀ ਸੇਵਾ, ਕੋਈ ਮਰਦਾ ਵਾ ਇਲਾਜ ਵੱਲੋਂ ਉਹਦਾ ਇਲਾਜ ਕਰਾ ਦਿਓ, ਕਿਸੇ ਪਰਿਵਾਰ ਨੂੰ ਕਾਮਯਾਬ ਕਰਨਾ ਉਹਦੇ ਬੱਚੇ ਦੀ ਪੜ੍ਹਾਈ ਕਰਾ ਦਿਓ, ਬੱਚੇ ਦੀ ਫੀਸ ਭਰ ਦਿਓ।
ਸਹੀ ਹੈ। ਜੀ।
ਵੀ ਸੇਵਾ ਨਾ ਥੋੜ੍ਹੀ ਸੋਚ ਕੇ ਕਰਿਆ ਕਰੋ।
ਬਾਈ ਅੱਜ ਨਾ ਅਸੀਂ ਜਦੋਂ ਤੁਰੇ ਸੀਗੇ ਇੱਧਰ ਨੂੰ ਤੁਹਾਡੇ ਪਿੰਡ ਵੱਲ ਨੂੰ, ਅਸੀਂ ਇੱਕ ਚੀਜ਼ ਦੇਖੀ ਆ, ਉਹ ਮੈਂ ਤੇ ਡਾਕਟਰ ਅਸੀਂ ਚਰਚਾ ਵੀ ਕਰਦੇ ਹੁੰਦੇ ਉਹ ਚੀਜ਼ ਦੀ।
ਹਾਂਜੀ।
ਇੱਕ ਪਾਸੇ ਤਾਂ ਤੁਹਾਡੇ ਦਰਖਤ ਲੱਗੇ ਵੇ ਆ, ਇੱਕ ਉੱਥੇ ਰੱਬ ਦਾ ਭਗਤ ਸੀਗਾ, ਉਹਦੇ ਕੋਲੇ ਕੁਹਾੜੀ ਚੱਕੀ ਤੇ ਉਹ ਵੱਢੀ ਤੁਰਿਆ ਜਾਂਦਾ।
ਹਾਂਜੀ।
ਤੇ ਉਹ ਕੁਛ ਕੁ ਇਹੋ ਜਿਹੇ ਬੰਦੇ ਵੇ ਜਿਨ੍ਹਾਂ ਨੇ ਯਾਰ ਅੱਗ ਲਾ ਕੇ ਮਚਾਤੇ। ਤੇ ਸਾਡਾ ਯਾਨੀ ਕਿ ਤੁਹਾਡੇ ਉਹਨਾਂ ਦਰਖਤਾਂ ਨੂੰ, ਟਾਹਲੀਆਂ ਨੂੰ ਦੇਖ ਕੇ ਸਾਡਾ ਸਲਾਮ ਕਰਨ ਨੂੰ ਦਿਲ ਕਰਿਆ ਵੀ ਬਹੁਤ ਚੰਗੀ ਗੱਲ ਆ ਇਹ।
ਬਹੁਤ
ਤੇ ਲੋਕ ਦੇਖ ਲਓ ਤੁਸੀਂ ਕਿਹੋ ਜਿਹੀ ਦੁਨੀਆ, ਇੱਕ ਪਾਸੇ ਕੀ ਹੋਈ ਜਾਂਦਾ ਤੇ ਕਰੀ ਕੀ ਜਾਂਦੇ ਆ। ਉੱਥੋਂ ਉੱਤੋਂ ਕਹਿਣਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪਰ ਉਹਨਾਂ ਤੇ ਅਮਲ ਕੋਈ ਨਹੀਂ।
ਅਮਲ ਕੋਈ ਨਹੀਂ। ਗੱਲ ਤਾਂ ਇਹੀ ਹੈ ਨਾ, ਜਿੰਨਾ ਚਿਰ ਆਪਾਂ ਅਮਲ ਨਹੀਂ ਕਰਦੇ ਓਨਾ ਚਿਰ ਕੋਈ ਫਾਇਦਾ ਨਹੀਂ।
ਹਾਂਜੀ।
ਅਮਲ ਜ਼ਰੂਰ ਕਰੋ ਵੀ ਜੇ ਇਨਸਾਨ ਚਾਹਵੇ ਨਾ, ਇੱਕ ਇਨਸਾਨ ਹੀ ਹੁੰਦਾ, ਆਮ ਨਾਰਮਲ ਇਨਸਾਨ ਹੁੰਦਾ, ਪਰ ਉਹ 'ਚ ਗੁਣ ਬਹੁਤ ਛੁਪੇ ਹੁੰਦੇ ਆ।
ਜੀ।
ਜੇ ਉਹ ਚਾਹਵੇ ਆਪਦੀ ਪਛਾਣ ਜਿੱਡੀ ਮਰਜ਼ੀ ਬਣਾ ਲੇ। ਮੈਂ ਕਹਿੰਦਾ ਮੇਰੇ ਨਾਲ ਮੇਰਾ ਪਰਿਵਾਰਕ ਸਾਂਝ ਨਾ ਹੁੰਦੀ, ਮੇਰੇ ਪਿੱਛੇ ਪਰਿਵਾਰ ਆ, ਮੈਨੂੰ ਬੱਚੇ ਵੀ ਪਾਲਣੇ ਪੈਂਦੇ ਹਨਾ, ਪਰ ਪਾਲਣ ਵਾਲਾ ਵਾਹਿਗੁਰੂ ਆ।
ਹਾਂਜੀ।
ਇਹ ਆਪਣੇ ਮਨ ਦੇ ਭੁਲੇਖੇ ਆ ਵੀ ਜੇ ਮੈਂ ਚਾਹਾਂ, ਪਤਾ ਨਹੀਂ ਮੈਂ 20 ਪਿੰਡਾਂ 'ਚ ਵੀ ਦਰਖਤ ਲਾ ਸਕਦਾ ਜੇ ਇੱਕ ਇਨਸਾਨ ਚਾਹਵੇ, ਕਰ ਸਕਦਾ, ਪਰ ਆਪਾਂ ਕਰਦੇ ਨਹੀਂ ਕਿ ਆਪਾਂ ਲਾਲਚੀ ਲੋਕ ਆਪਦੇ ਕੰਮਾਂ 'ਚ ਹੀ ਭੱਜੇ ਫਿਰਦੇ ਆ।
ਸਹੀ ਗੱਲ।
ਬਾਈ ਆਪਾਂ ਗੁਰਪ੍ਰੀਤ ਨਾਲ ਵੀ ਗੱਲ ਕਰ ਲਈਏ। ਬਾਈ ਤੁਹਾਨੂੰ ਕਿੰਨਾ ਚਿਰ ਹੋ ਗਿਆ ਸਾਂਝਾ ਭਾਈਚਾਰਾ ਕਲੱਬ ਨਾਲ ਜੁੜਿਆਂ ਨੂੰ?
ਬਾਈ ਗੁਰਸੇਵਕ ਸਿੰਘ ਜੀ ਦੇ ਨਾਲ ਆਪਾਂ ਸਾਂਝਾ ਭਾਈਚਾਰਾ ਕਲੱਬ ਦੇ ਨਾਲ ਤਕਰੀਬਨ 6 ਮਹੀਨੇ ਬਾਅਦ ਇਹਨਾਂ ਨੇ 6 ਮਹੀਨੇ ਤਾਂ ਬਹੁਤ ਕੱਲਿਆਂ ਨੇ ਸੰਘਰਸ਼ ਕੀਤਾ।
ਅੱਛਾ ਜੀ।
ਵੀ ਪਾਣੀ ਦੀ ਟੈਂਕੀ ਵੀ ਹੈ, ਇਕੱਲੇ ਟਰੈਕਟਰ ਪਾ ਕੇ ਤੁਰ ਪੈਣਾ, ਟਰੈਕਟਰ ਮਗਰ ਪਾਣੀ ਦੀ ਟੈਂਕੀ ਸੀਗੀ ਆਪਣੇ ਕੋਲੇ 6-7 ਹਜ਼ਾਰ ਲੀਟਰ ਦੀ, ਇਕੱਲੇ ਟੈਂਕੀ ਪਾ ਕੇ ਵੀ ਤੁਰ ਪੈਣਾ। ਜੇ ਕੋਈ ਬੱਚਾ ਮਿਲ ਗਿਆ ਨਾਲ ਘਰੋਂ ਬੱਚਿਆਂ ਨੂੰ ਲੈ ਲੈਣਾ ਗੇਟ ਬਾਲ ਛੱਡਣ ਵਾਸਤੇ। ਕੱਲਿਆਂ ਨੇ ਸੰਘਰਸ਼ 6 ਮਹੀਨੇ ਦੇ ਲਗਭਗ ਕੀਤਾ। ਮੈਂ ਵੀ ਪਹਿਲਾਂ ਹੈਲਪਿੰਗ ਹੈਂਡ ਕਲੱਬ ਜਦ ਸਾਡੇ ਪਿੰਡ ਤੋਂ ਹੀ ਸਟਾਰਟ ਹੋਇਆ ਸੀ ਕੰਮ, ਫਿਰ ਕਾਫੀ ਬੂਟੇ ਲੱਗੇ ਪਿੰਡ ਦੇ ਵਿੱਚ।
ਹੂੰ ਹੂੰ।
ਉਹਨਾਂ ਨੇ ਸਟਾਰਟ ਕੀਤਾ ਕੰਮ, ਵਧੀਆ ਲੱਗਿਆ। ਉਹਨਾਂ ਦੇ ਨਾਲ ਸੇਵਾ ਕਰਨ ਦੀ ਭਾਵਨਾ ਮੇਰੇ ਵਿੱਚ ਵੀ ਹੈਗੀ ਸੀ ਪਹਿਲਾਂ, ਵਾਹਿਗੁਰੂ ਦੀ ਚਲੋ ਮਿਹਰ ਸੀ, ਦਿਲ ਕਰਦਾ ਸੀ।
ਜੀ ਜੀ।
ਉਹ ਚਲੋ ਹੌਲੀ ਹੌਲੀ ਆਪੋ ਆਪਣੇ ਰੁਝੇਵਿਆਂ ਦੇ ਕਾਰਨ ਥੋੜਾ ਜਿਹਾ ਕਲੱਬ ਜਿਹੜੀ ਸੀਗੀ ਆਪਣਾ ਹੈਲਪਿੰਗ ਹੈਂਡ, ਉਹਨਾਂ ਤੋਂ ਮਤਲਬ ਹੌਲੀ ਹੌਲੀ ਇੱਕ ਇੱਕ ਕਰਕੇ ਕੋਈ ਬਾਹਰ ਚਲਿਆ ਗਿਆ, ਕੋਈ ਆਪੋ ਆਪਣੇ ਰੁਝੇਵਿਆਂ ਦੇ ਵਿੱਚ ਕੰਮ ਜਾਣੀ ਮਤਲਬ ਦਰਖਤ ਲਾਏ ਗਏ, ਪਰ ਉਹਨਾਂ ਦੀ ਸੰਭਾਲ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਹੀ ਸੀ।
ਹਾਂਜੀ ਹਾਂਜੀ।
ਚਲੋ ਬਾਈ ਗੁਰਸੇਵਕ ਸਿੰਘ ਜੀ ਦਾ ਬਹੁਤ ਆਪਾਂ ਕਹਿੰਦੇ ਵੱਡਾ ਉਪਰਾਲਾ ਰਿਹਾ, ਧੰਨਵਾਦ ਇਹਨਾਂ ਦਾ ਵੀ ਜਿਨ੍ਹਾਂ ਨੇ ਜਲਦੀ ਸੰਭਾਲ ਲਿਆ ਉਸ ਸਮੇਂ ਨੂੰ। ਬੂਟੇ ਜਿਹੜੇ ਲਾਏ ਸੀ ਉਹਨਾਂ ਦੀ ਸੰਭਾਲ ਹੋ ਗਈ। ਫਿਰ ਉਸ ਤੋਂ ਬਾਅਦ ਚ ਕੀ ਹੋਇਆ, ਬਾਈ ਨੂੰ ਪਰਖਿਆ ਪਹਿਲਾਂ ਮੈਂ ਵੀ ਬਾਈ ਤੁਰਦਾ ਤਾਂ ਫਿਰ ਨਾਲ ਤੁਰਾਂਗੇ, ਸਹੀ ਤਰੀਕੇ ਨਾਲ ਤੁਰਦਾ ਤਾਂ। ਪਹਿਲਾਂ 6 ਮਹੀਨੇ ਤਾਂ ਮੈਂ ਵੀ ਇਹਨਾਂ ਨਾਲ ਤੁਰਿਆ, ਇਹਨਾਂ ਨੇ ਕੋਸ਼ਿਸ਼ ਵੀ ਕੀਤੀ ਵੀ ਚੱਲ ਆਪਾਂ ਨਾਲ ਰਲਾਈਏ, ਪਰ ਮੈਂ ਕੋਸ਼ਿਸ਼ ਕੀਤੀ ਪਰਖਣ ਦੀ ਵੀ ਯਾਰ ਸਹੀ ਚੱਲਦਾ ਕਿਤੇ ਇਹ ਤਾਂ ਨਹੀਂ ਹੋਊਗਾ ਵੀ ਯਾਰ ਮੈਂ ਇਹਦੇ ਨਾਲ ਕੋਈ ਰਲ ਕੇ ਮੇਰੀ ਵੀ ਬਦਨਾਮੀ ਹੋਵੇ ਨਾਲ, ਵੀ ਇਹ ਕਿਤੇ ਖਾਣ ਪੀਣ ਵਾਲੇ ਰਸਤੇ ਤੇ ਹੋ ਜੇ।
ਜੀ। ਜੀ। ਹਾਂਜੀ
ਬਥੇਰਾ ਕੁਝ ਚੱਲਦਾ, ਆਪਾਂ ਦੇਖੀ ਤੁਰੇ ਜਾਂਦੇ ਹਾਂ। ਪਰ ਬਾਈ ਇੱਕਦਮ ਆਪਾਂ ਦੇਖ ਰਹੇ ਹਾਂ ਜਮਾਂ ਬਿਲਕੁਲ ਨਰੋਲ ਹੋ ਕੇ ਸੇਵਾ ਕਰ ਰਹੇ ਆ। ਜੋ ਕੋਈ ਵੀ ਹਿਸਾਬ ਕਿਤਾਬ ਆ ਸਾਡਾ ਕਲੱਬ ਦਾ, ਬਿਲਕੁਲ ਹਰ ਮਹੀਨੇ ਦੀ ਤਰ੍ਹਾਂ ਲਿਖਤੀ ਰੂਪ ਦੇ ਵਿੱਚ ਖਰਚਾ ਜੋ ਵੀ ਹੈ ਸਭ ਸਾਰਾ ਸਹੀ ਦੇਖ ਕੇ, ਤੇ ਇਹਨਾਂ ਦੇ ਨਾਲ ਜਾਣੀ 6 ਮਹੀਨੇ ਬਾਅਦ ਹੀ ਮੈਂ ਜੁੜ ਗਿਆ ਸੀ।
ਬਾਈ ਜੀ, ਗੁਰਦੇਵ ਸਿੰਘ ਗੋਰਾ ਜੀ, ਤੁਸੀਂ ਕਦੋਂ ਜੁੜੇ ਸੀਗੇ?
ਹੋ ਗਏ ਜੀ 3 3.5 ਸਾਲ ਹੋ ਗਏ ਜੀ।
ਅੱਛਾ ਜੀ।
ਤੇ ਮੁੱਖ ਤਾਂ ਸੇਵਾ ਦਾ ਇਹਨਾਂ ਹੀ ਆ, ਸਾਡਾ ਤਾਂ ਇੱਕ ਸਹਿਯੋਗ ਆ ਜੀ।
ਨਹੀਂ, ਉਹ ਤਾਂ ਜਦੋਂ ਆਪਾਂ ਸਾਰੇ ਇਕੱਠੇ ਹੁੰਦੇ ਆ, ਉਹ ਸਾਰਿਆਂ ਦਾ ਇੱਕੋ ਜਿਹਾ ਹੀ ਹੋ ਜਾਂਦਾ ਜੀ।
ਬਿਲਕੁਲ ਹਾਂ। ਤੇ
ਘਰੋਂ ਕਿਵੇਂ ਸਹਿਯੋਗ ਮਿਲਦਾ ਵਧੀਆ?
ਹਾਂਜੀ, ਬਸ ਘਰ ਦਾ ਤਾਂ ਕੋਈ ਚੱਕਰ ਨਹੀਂ ਜੀ, ਘਰ ਵਿਹਲੇ ਹੀ ਆ ਹੁਣ, ਜਵਾਕ ਬਾਹਰ ਗਏ, ਘਰ ਆਏ ਬਾਹਰ, ਇਸ ਕਰਕੇ।
ਅੱਛਾ, ਇਹ ਵੀ ਜਵਾਕ ਹੀ ਆ ਜੀ, ਦੇਖੀਏ ਤਾਂ ਬੂਟੇ ਵੀ ਜਵਾਕਾਂ ਵਰਗੇ ਹੁੰਦੇ ਆ ਜੀ।
ਹਾਂ ਬਿਲਕੁਲ, ਹਾਂ ਹਾਂ, ਸ਼ੌਂਕ ਹੋ ਜਾਂਦਾ, ਅਸੀਂ ਵੀ ਨਾਲ ਪਾਣੀ ਪਾਉਣ ਜਾਣਾ, ਹੋਰ ਨਾਲ ਟਰੈਕਟਰ ਚਲਾ ਕੇ ਆਉਣਾ, ਤੇ ਕੋਈ ਬੂਟਾ ਡਿੱਗਿਆ ਉਹਨੂੰ ਖੜਾ ਕਰਨਾ, ਜਾਣੀ ਉਹ ਇੰਨਾ ਸ਼ੌਂਕ ਹੋ ਜਾਂਦਾ ਸੀ ਵੀ ਯਾਰ ਹਾਂ ਆਹ ਡਿੱਗਿਆ ਪਿਆ, ਉਹਦਾ ਦਰਦ ਆਉਣਾ ਵਾ।
ਹਾਂਜੀ ਹਾਂਜੀ, ਉਹ ਜਿਹੜੇ ਬੂਟੇ ਪਾਲੇ ਹੁੰਦੇ ਆ ਉਹਨਾਂ ਨਾਲ ਗੱਲਾਂ ਕਰਨ ਨੂੰ ਆਪਣਾ ਮੱਲੋ ਮੱਲੀ ਜੀ ਕਰਦਾ।
ਜੀ ਕਰਦਾ, ਸਹੀ ਗੱਲ ਆ ਜੀ, ਕਰਦੇ ਆ ਜੀ, ਸਹੀ ਗੱਲ ਆ। ਉਹ ਆਪਾਂ ਨੂੰ ਖੁਸ਼ੀ ਦਿੰਦੇ ਆ ਜਦੋਂ ਵੱਧਦੇ ਫੁੱਲਦੇ ਆ, ਪੱਤੇ ਨਵੇਂ ਕੱਢਦੇ ਆ ਜਾਂ ਫੁੱਲ ਕੱਢਦੇ ਆ, ਉਦੋਂ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਤੱਕ ਤੁਸੀਂ ਕਿੰਨੇ ਕੁ ਦਰਖਤ ਲਾ ਚੁੱਕੇ ਆ ਜੀ? ਤੇ ਦਰਖਤ ਜਿਹੜੇ ਤੁਸੀਂ ਲੈ ਕੇ ਆਉਂਦੇ ਹੋ ਉਹ ਜਗ੍ਹਾ ਦਾ ਨਾਮ ਵੀ ਦੱਸੋ। ਕਈ ਵਾਰੀ ਕੋਈ ਵਾਤਾਵਰਨ ਜਿਹੜਾ ਪ੍ਰੇਮੀ ਆ ਉਹ ਆਪਣੇ ਪਿੰਡਾਂ ਦੇ ਵਿੱਚ ਲਿਆਉਣਾ ਚਾਹੇ ਤੇ ਦਰਖਤ ਕਿੱਥੋਂ ਮਿਲ ਸਕਦੇ ਹਨ?
ਹਾਂਜੀ, ਦਰਖਤ ਜੀ ਤਕਰੀਬਨ ਆਪਣੇ ਸਰਕਾਰੀ ਨਰਸਰੀਆਂ ਬਹੁਤ ਜ਼ਿਆਦੇ ਆ, ਜਿੱਥੋਂ ਕਿ ਬਿਲਕੁਲ ਫ੍ਰੀ ਮਿਲਦੇ ਆ, ਕਲੱਬਾਂ ਦੇ ਆਧਾਰ ਤੇ ਵੀ ਮਿਲ ਜਾਂਦੇ ਆ ਤੇ ਇਹ ਜਾਣੀ ਦੀ ਪੰਚਾਇਤ ਵੱਲੋਂ ਲਿਖਾ ਕੇ ਵੀ ਮਿਲ ਜਾਂਦੇ ਆ।
ਹਾਂਜੀ, ਠੀਕ ਹੈ ਜੀ। ਜੀ,
ਤੇ ਜੇ ਆਪਾਂ ਉਦਾਂ ਵੀ ਆਪਾਂ ਕੰਮ ਵਧੀਆ ਕਰਦੇ ਨਾ, ਆਪਾਂ ਦੇ ਹੀ ਦਿੰਦੇ ਆ, ਕਿ ਉਹਨਾਂ ਦਾ ਵੀ ਮਕਸਦ ਇਹ ਆ ਵੀ ਰੁੱਖ ਲਾਓ ਤੇ ਪਾਲੋ।
ਠੀਕ ਹੈ ਜੀ।
ਅੱਜ ਤੱਕ ਆਪਣੇ ਵਾਹਿਗੁਰੂ ਦੀ ਏਡੀ ਕਿਰਪਾ ਵਾ, ਇੱਕ ਵੀ ਬੂਟੇ ਤੇ ਆਪਾਂ ਨੂੰ ਇੱਕ ਵੀ ਰੁਪਈਆ ਨਹੀਂ ਲਾਉਣਾ ਪਿਆ, ਬਿਲਕੁਲ ਫ੍ਰੀ ਦੇ ਵਿੱਚ ਅਣਗਿਣਤ ਵੰਡੇ ਆ, ਲਾਏ ਆ, ਔਲੇ, ਅਮਰੂਦ, ਜਾਮਣਾ ਹਨਾ, ਨਿੰਬੂ ਵਗੈਰਾ ਸਾਰੇ ਫਲਾਂ ਵਾਲੇ, ਛਾਂ ਵਾਲੇ।
ਜੀ।
ਇੱਕ ਟਾਹਲੀ ਦਾ ਰੁੱਖ ਆ ਵੀ ਜਿਹਨੂੰ ਪਸ਼ੂ ਕੋਈ ਨਹੀਂ ਖਾਂਦਾ, ਜਿਵੇਂ ਡੇਕਾਂ ਵਗੈਰਾ ਹੋਰ ਦਰਖਤਾਂ ਨੂੰ ਸਾਰਿਆਂ ਨੂੰ ਬੱਕਰੀਆਂ ਖਾ ਜਾਂਦੀਆਂ,
ਠੀਕ ਹੈ, ਠੀਕ ਹੈ
ਹਾਂਜੀ ਹਾਂਜੀ।
ਤੇ ਆਪਾਂ ਨੂੰ ਇਹ ਬਹੁਤ ਵੱਡੀ ਆਉਂਦੀ ਹੈ ਘਾਟ ਆ ਵੀ ਇਹਨੂੰ ਕੀ ਕਰੀਏ ਹੱਲ। ਫਿਰ ਅਸੀਂ ਇਹੀ ਹੱਲ ਭਾਲਿਆ, ਇੱਕ ਸੁਖਚੈਨ ਦਾ ਬੂਟਾ ਤੇ ਇੱਕ ਟਾਹਲੀ ਦਾ, ਇਹਨੂੰ ਕੋਈ ਵੀ ਪਸ਼ੂ ਨਹੀਂ ਖਾਂਦਾ।
ਜੀ। ਜੀ,
ਵੈਸੇ ਟਾਹਲੀ ਜਿਹੜੀ ਆਪਣੇ ਮਾਲਵੇ ਵਿੱਚ ਬਹੁਤ ਬਹੁਤ ਵਧੀਆ ਹੁੰਦੀ ਹੈ ਤੇ ਛੇਤੀ ਇਹਦੀ ਗਰੋਥ ਵੀ ਛੇਤੀ ਹੁੰਦੀ ਹੈ।
ਹਾਂਜੀ
ਤੇ ਆਮ ਜਿਹੜੇ ਆਪਣੇ ਵਾਤਾਵਰਨ ਪ੍ਰੇਮੀ ਉਹਨਾਂ ਨੂੰ ਚਾਹੀਦਾ ਵੀ ਜਿਹੜੀ ਵੱਧ ਤੋਂ ਵੱਧ ਟਾਹਲੀ ਨੂੰ ਤਰਜੀਹ ਦੇਣ, ਕਿਉਂਕਿ ਲੱਕੜ ਵੀ ਬਹੁਤ ਵਧੀਆ ਹੁੰਦੀ ਆ।
ਬਿਲਕੁਲ। ਇਹ ਦੇਖੋ ਜੀ, ਇੱਕ ਨਾ ਕਈ ਵਾਰੀ ਆਪਾਂ ਘਰੇ ਰੁੱਖ ਲਾ ਲੈਂਦੇ ਆ, ਕਹਿਣਗੇ ਯਾਰ ਸਾਡੇ ਘਰੇ ਤਾਂ ਰੁੱਖ ਵੱਧਦੇ ਹੀ ਨਹੀਂ।
ਹਾਂਜੀ ਹਾਂਜੀ,
ਉਹ ਪਾਣੀ ਤਾਂ ਉਹਨੂੰ ਆਪਾਂ 1 ਲੀਟਰ ਪਾਉਣੇ, ਵਧਣਾ ਕਾਹਦੇ ਨਾਲ ਆ?
ਹਾਂ ਇਹ ਤਾਂ ਗੱਲ ਹੈਗੀ
ਧਰਤੀ ਵਾਲਾ ਪਾਣੀ ਬਹੁਤ ਦੂਰ ਗਿਆ ਵਾ। ਅਸੀਂ ਰੁੱਖ ਜਿੰਨੇ ਵੀ ਸੜਕਾਂ ਤੇ ਲਾਏ ਆ, ਸਰਕਾਰੀ ਥਾਵਾਂ ਤੇ ਲਾਏ ਆ, 40 ਤੋਂ 50 ਲੀਟਰ ਪਾਣੀ ਪਾਉਂਦੇ ਸੀ ਉਹਨੂੰ, ਫੇਰ ਉਹ 3 ਸਾਲ ਦੇ ਵਿੱਚ 20-20 ਫੁੱਟ ਹਾਈਟ ਕਰ ਗਿਆ।
ਜੀ।
ਜੀ।
ਬਾਈ, ਇੱਕ ਚੀਜ਼ ਹੋਰ ਆ ਵੀ ਜੇ ਆਪਣੇ ਘਰਾਂ 'ਚ ਯਾਨੀ ਕਿ ਤੁਸੀਂ ਨਾ ਇੱਕ ਚੀਜ਼ ਦੇਖੋ ਵੀ ਕਹਿਣਗੇ ਵਿਦੇਸ਼ੀ ਦਰਖਤ ਲਾਇਆ, ਮੈਂ ਨਹੀਂ ਕਹਿੰਦਾ ਵੀ ਯਾਰ ਉਹ ਗੱਲ ਚੰਗੀ ਆ, ਉਹਨਾਂ ਦੀ ਨਾ ਤਾਂ ਆਪਾਂ ਨੂੰ ਸਮਝ ਆ ਤੇ ਨਾ ਹੀ ਉਹਨਾਂ ਦੀ ਕੋਈ ਛਾਂ ਛੂੰ ਦਾ ਏਡਾ ਹੈ ਨਹੀਂਗਾ। ਜਿੰਨੀ ਮੈਂ ਟਾਹਲੀ ਨੂੰ ਤਰਜੀਹ ਦਿੰਦਾ, ਮੈਂ ਕਹਿੰਦਾ ਵੀ ਇੱਕ ਘਰ 'ਚ ਸਿਰਫ ਟਾਹਲੀ ਹੋਵੇ ਤਾਂ ਉਹ ਸਾਰਾ ਕੁਝ ਢੱਕ ਲੈਂਦੀ ਆ।
ਇੱਕ ਜੀ ਤੁਹਾਨੂੰ ਮੈਂ ਤੁਹਾਡੀ ਗੱਲ ਵਿੱਚ ਰੋਕ ਕੇ ਦੱਸਦਾ, ਜਿਹੜੀਆਂ ਆਪਣੀਆਂ ਮਾਵਾਂ ਭੈਣਾਂ ਘਰਾਂ ਦੇ ਵਿੱਚ ਆ, ਸਾਰੇ ਘਰਾਂ ਦੇ ਵਿੱਚ ਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਦਰਖਤਾਂ ਨੂੰ ਘਟਾਉਣ ਦਾ।
ਹਾਂਜੀ, ਜੀ।
ਕਿਉਂ ਮੈਂ ਕਹਿਣ ਲੱਗਾ ਜੱਕਦਾ ਨਹੀਂ।
ਹਾਂਜੀ ਹਾਂਜੀ।
ਮੈਂ ਇੱਕ ਦਿਨ ਇੱਕ ਘਰੇ ਗਿਆ, ਪੂਰਾ ਸਿਖਰ ਦੁਪਹਿਰਾ ਤੇ ਖੁੱਲਾ ਵਿਹੜਾ, ਪੂਰਾ ਸੇਕ ਪਵੇ।
ਜੀ।
ਮੈਂ, ਮਾਤਾ ਘਰੇ ਕੋਈ ਦਰਖਤ ਲਾ ਲਓ। ਕਹਿੰਦੀ ਪੁੱਤ ਲਾ ਤਾਂ ਲਈਏ, ਗੰਦ ਬਾਹਲਾ ਪਾਉਂਦੇ ਆ। ਕਹਿੰਦੀ ਝਾੜੂ ਕਿਹੜਾ ਮਾਰੂ?
ਅੱਛਾ।
ਮੈਂ, ਮਾਤਾ ਝਾੜੂ ਦਾ ਇੱਕ ਵਾਰੀ ਮਾਰਨਾ ਹੈ, ਆਪਾਂ ਨੂੰ ਸਾਰੀ ਦਿਹਾੜੀ ਧੁੱਪ 'ਚ ਮੱਚ ਕੇ ਆਪਾਂ ਨੂੰ ਛਾਂ ਦਿੰਦੇ ਆ, ਹਨਾ।
ਜੀ।
ਜਾਂਦੀ ਫਿਰ ਇੱਕ ਮੇਲਾ ਸੀ ਸਾਡੇ ਪਿੰਡ, ਉੱਥੇ ਵੀ ਮੈਨੂੰ ਬੋਲਣਾ ਪੈ ਗਿਆ ਰੁੱਖਾਂ ਪ੍ਰਤੀ।
ਜੀ।
ਕੋਈ ਆਪਾਂ ਜਿਹੜਾ ਕੰਮ ਕਰਦੇ ਹਾਂ, ਆਪਾਂ ਤਾਂ ਹੋਕਾ ਦੇਣਾ, ਕੋਈ ਨਾ ਕੋਈ ਤਾਂ ਸੁਣੂਗਾ।
ਹਾਂਜੀ।
ਮੈਂ ਕਿਹਾ ਭੈਣ ਬਣ ਕੇ ਨਾ ਮਾਵਾਂ ਮੇਰੀਆਂ ਜਿੰਨੀਆਂ ਵੀ ਬੈਠੀਆਂ, ਘਰੇ ਇੱਕ ਇੱਕ ਰੁੱਖ ਲਾ ਲਓ, ਵੀ ਇਦੂੰ ਵੱਡੀ ਸੇਵਾ ਕੋਈ ਨਹੀਂ। ਤੁਹਾਡਾ ਬਹੁਤ ਵੱਡਾ ਰੋਲ ਆ, ਤੁਸੀਂ ਟੈਂਪਰੇਚਰ ਘਟਾ ਸਕਦੇ ਹੋ। ਜੇ ਤੁਸੀਂ ਲਾਓਗੇ ਅਗਾਂਹ ਬੱਚੇ ਵੀ ਤੁਹਾਡੇ ਲਾਉਣਗੇ।
ਹਾਂਜੀ।
ਵੀ ਮਾਵਾਂ ਭੈਣਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਨਾ ਡਰੋ ਵੀ ਉਹ ਪੱਤੇ ਖਿਲਾਰਦੇ ਆ, ਤੇ ਆਪਾਂ ਨੂੰ ਇਹ ਛਾਂ ਵੀ ਦਿੰਦੇ ਆ।
ਸਹੀ ਗੱਲ ਆ। ਜਿਵੇਂ ਹੁਣ ਆਹ ਬੋਹੜ ਆ, ਦੇਖੋ ਜੀ, ਇੱਕ ਬੋਹੜ ਆ, ਕਿੰਨੀ ਛਾਂ ਦਿੱਤੀ ਵੀ ਹੈ। ਮੈਂ ਕਹਿੰਦਾ ਭਾਵੇਂ 50 ਮੰਜੇ ਡਾਹ ਕੇ ਇੱਥੇ ਤੁਸੀਂ ਸੌਂ ਸਕਦੇ ਹੋ ਤੇ ਬਹੁਤ ਵਧੀਆ, ਏਸੀ ਕੂਲਰ ਨਾਲੋਂ ਵੀ ਵਧੀਆ ਛਾਂ ਗੀ। ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਪੰਛੀ ਆ ਚਹਿਚਹਾਉਂਦੇ ਆ, ਉੱਪਰ ਦੇਖ ਲਓ, ਆਵਾਜ਼ਾਂ ਪਿਆਰੀਆਂ ਪਿਆਰੀਆਂ ਆਉਂਦੀਆਂ।
ਬਿਲਕੁਲ, ਬਿਲਕੁਲ।
ਠੀਕ ਹੈ ਨਾ? ਇਹਨਾਂ ਨੂੰ ਵੀ ਰਹਿਣ ਨੂੰ ਥਾਂ ਚਾਹੀਦਾ। ਤੇ ਆਪਾਂ ਜਿਹੜੇ ਘਰ ਆ ਪਹਿਲਾਂ ਕੱਚੇ ਹੁੰਦੇ ਸੀ, ਉਹਨਾਂ ਨੂੰ ਢਾਹ ਕੇ ਇੱਕ ਪੱਕੇ ਮਹਿਲ ਉਸਾਰ ਲਏ। ਇਹਨਾਂ ਨੂੰ ਵੀ ਰਹਿਣ ਨੂੰ ਥਾਂ ਚਾਹੀਦੀ ਹੈ। ਜੇ ਵੱਧ ਤੋਂ ਵੱਧ ਦਰਖਤ ਹੋਣਗੇ ਤਾਂ ਇਹਨਾਂ ਨੂੰ ਰਹਿਣ ਨੂੰ ਜਗ੍ਹਾ ਮਿਲ ਜੂਗੀ।
ਬਾਈ, ਜਿਹੜੇ ਜਾਨਵਰ ਆ ਨਾ, ਲੋਕ ਕਹਿੰਦੇ ਟਾਵਰਾਂ ਨੇ ਭਜਾਤੇ।
ਜੀ। ਜੀ।
ਹਾਂਜੀ।
ਮੈਂ ਨਹੀਂ ਕਹਿੰਦਾ ਟਾਵਰਾਂ ਨੇ ਭਜਾਏ ਆ, ਇਹ ਆਪਾਂ ਭਜਾਏ ਆ।
ਜੀ।
ਉਹਨਾਂ ਨੂੰ ਰਹਿਣ ਨੂੰ ਕੋਈ ਥਾਂ ਹੀ ਨਹੀਂ ਛੱਡਿਆ। ਕੱਚੇ ਘਰ ਹੁੰਦੇ ਸੀ, ਆਲ੍ਹਣੇ ਬਣਾਉਂਦੇ ਸੀ, ਆਪਣੇ ਅੱਖਾਂ ਦੇ ਸਾਹਮਣੇ ਆਪਾਂ ਦੇਖਦੇ ਰਹੇ ਆ।
ਜੀ।
ਆਲ੍ਹਣੇ ਹੁੰਦੇ ਸੀ ਇਹਨਾਂ ਦੇ ਅੰਦਰ।
ਹਾਂਜੀ।
ਕੱਚੇ ਘਰਾਂ 'ਚ ਤੇ ਆਪੇ ਵਧਾਂਤ ਹੁੰਦਾ ਸੀ।
ਜੀ।
ਹੁਣ ਆਪਾਂ ਨੇ ਕੋਈ ਰੁੱਖ ਨਹੀਂ ਛੱਡਿਆ, ਘਰ ਪੱਕੇ ਹੋ ਗਏ, ਜਾਣ ਕਿੱਥੇ, ਰਹਿਣ ਕਿੱਥੇ, ਵਧਾਂਤ ਕਿੱਥੋਂ ਕਰਨ?
ਸਹੀ ਗੱਲ।
ਵੀ ਰੁੱਖ ਵੱਧ ਤੋਂ ਵੱਧ ਲਾਓ। ਇਹ ਵਾਕਈ ਸੱਚ ਆ ਵੀ ਆਪਾਂ ਨੂੰ ਬਹੁਤ ਕੁਝ ਦਿੰਦੇ ਆ ਇਹ।
ਬਾਈ ਜੀ, ਇੱਕ ਚੀਜ਼ ਹੋਰ ਵੀ ਦੇਖਣ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਜਿੰਨੇ ਵੀ ਕਿਸੇ ਵੀ ਧਾਰਮਿਕ ਅਕੀਦੇ ਨੂੰ ਮੰਨਣ ਵਾਲੇ ਆ, ਚਾਹੇ ਉਹ ਗੁਰਦੁਆਰੇ ਜਾਂਦੇ ਆ, ਮਸਜਿਦ ਜਾਂਦੇ ਆ, ਮੰਦਿਰ ਜਾਂਦੇ ਆ, ਉੱਥੋਂ ਯਾਰ ਕੋਈ ਕੰਮ ਦੀ ਗੱਲ ਸਿੱਖ ਲਿਆ ਕਰੋ।
ਪੈਸਾ ਵੀ ਦਿੰਦੇ ਆ।
ਕੰਮ ਦੀ ਗੱਲ ਇਹ ਆ ਵੀ ਆਪਾਂ ਨੂੰ ਸਾਰੇ ਜਿਹੜੇ ਰਹਿਬਰ ਆ, ਉਹ ਐਂ ਤਾਂ ਜੋੜਦੇ ਨਹੀਂ ਵੀ ਯਾਰ ਤੁਸੀਂ ਇਕੱਲੇ ਮਨੁੱਖ, ਤੁਹਾਡਾ ਹੀ ਯਾਰ ਸਾਰਾ ਕੁਝ, ਨਹੀਂ। ਉਹ ਆਪਾਂ ਨੂੰ ਕਹਿੰਦੇ ਵੀ ਕੁਦਰਤ ਨਾਲ ਪਿਆਰ ਕਰੋ। ਸਾਡੇ ਗ੍ਰੰਥ ਸਾਹਿਬ ਦੇ ਵਿੱਚ ਬੜਾ ਕੁਝ ਲਿਖਿਆ ਇਹਦੇ ਬਾਰੇ, ਹਰਿਆਵਲ ਬਾਰੇ। ਆਪਾਂ ਯਾਰ ਇੱਥੋਂ ਜਾਂਦੇ ਆ, ਘਰੋਂ ਤੁਰ ਪੈਂਦੇ ਆ, ਆਪਣੇ ਮਨ 'ਚ ਤਾਂ ਕੁਝ ਹੋਰ ਹੁੰਦਾ, ਉੱਥੇ ਜਾ ਕੇ ਆਪਾਂ ਮੱਥਾ ਟੇਕ ਕੇ ਕਹਿੰਦੇ ਵੀ ਅਸੀਂ ਤਾਂ ਵੀ ਪਵਿੱਤਰ ਹੋ ਗਏ। ਨਹੀਂ, ਉਹਨਾਂ ਦੀਆਂ ਗੱਲਾਂ ਤੇ ਅਮਲ ਕਰੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਰੇਕ ਚੀਜ਼ ਦਾ ਸਤਿਕਾਰ ਕਰੋ, ਫੇਰ ਗੱਲ ਬਣੂਗੀ।
ਦੇਖੋ ਜੀ, ਨਾ ਤਾਂ ਆਪਾਂ ਹਵਾ ਛੱਡੀ ਆ, ਨਾ ਆਪਾਂ ਪਾਣੀ ਛੱਡਿਆ।
ਜੀ।
ਮੋਟਰਾਂ ਬੇਸ਼ੁਮਾਰ ਚੱਲਦੇ। ਮੈਂ ਵੀ ਇੱਕ ਜ਼ਿਮੀਂਦਾਰ ਹਾਂ।
ਜੀ।
ਕਈਆਂ ਨੂੰ ਇਹ ਹੁੰਦਾ ਨਾ ਵੀ ਖਣੀ ਵੀ ਇਹ ਕੋਈ ਹੋਰ ਹੋਊਗਾ, ਕਿਉਂ ਆਪਾਂ ਜਾਤਾਂ 'ਚ ਵੰਡੇ ਪਏ ਆ।
ਹਾਂਜੀ।
ਜੇ ਆਪਾਂ ਕੋਈ ਵੀ ਵੀਡੀਓ ਪਾਉਂਦੇ ਨਾ, ਕਹਿਣਗੇ ਯਾਰ ਤੂੰ ਕੌਣ ਬੋਲਦਾ ਜੱਟਾਂ ਨੂੰ? ਮੈਂ ਆਪ ਖੁਦ ਜ਼ਿਮੀਂਦਾਰ ਹਾਂ। ਵੀ ਆਪਾਂ ਬਹੁਤ ਵੱਡੇ ਕਸੂਰਵਾਰ ਆ, ਇੱਕ ਕਿੱਲੇ ਮਗਰ ਇੱਕ ਵੀ ਰੁੱਖ ਹੈ ਨਹੀਂ।
ਹਾਂਜੀ, ਹਾਂਜੀ, ਇਹ ਗੱਲ
ਰੱਬ ਨੂੰ ਕਹਿੰਦੇ ਸਾਨੂੰ 50 ਕਿੱਲੇ ਦੇ ਦੇ ਤੇ ਰੁੱਖ 50 ਲਾਉਣੇ ਨਹੀਂ।
ਜੀ।
ਜੇ ਆਪਾਂ ਚੰਗੇ ਕੰਮ ਕਰਾਂਗੇ, ਕਿੱਲੇ ਵੀ ਬਥੇਰੇ ਆ ਜਾਣਗੇ, ਪਰ ਇੱਕ ਕਿੱਲੇ ਮਗਰ ਇੱਕ ਰੁੱਖ ਤਾਂ ਲਾਓ।
ਹਾਂਜੀ।
ਵੱਡਾ ਰੁੱਖ। ਮਜ਼ਦੂਰ ਖੇਤਾਂ 'ਚ ਕੰਮ ਕਰਦੇ ਆ ਤੇ ਉਹਨਾਂ ਦੇ ਬੈਠਣ ਵਾਸਤੇ ਛਾਂ ਨਹੀਂ ਹੈਗੀ।
ਨਹੀਂ ਹੈਗੀ।
ਸੱਚ ਆ ਇਹ।
ਬਾਈ, ਮੈਂ ਨਾ ਰਾਜਸਥਾਨ ਆਪਣੀ ਰਿਸ਼ਤੇਦਾਰੀਆਂ, ਸਾਡੇ ਚਾਚੇ ਤਾਏ ਉੱਧਰ ਹੀ ਰਹਿੰਦੇ ਆ, ਤੇ ਮੈਂ ਤਕਰੀਬਨ ਉੱਥੇ ਦੇਖਦਾ ਹੁੰਦਾ ਵੀ ਘੱਟੋ ਘੱਟ ਆਪਣੇ ਨਾਲੋਂ ਵੱਧ ਦਰਖਤ ਉੱਥੇ ਇਸ ਟਾਈਮ ਤੇ ਹਰੇਕ ਕਿੱਲੇ, ਜਾਣੀ ਕਿ ਜੇ ਆਪਾਂ ਮੋਟੀ ਜਿਹੀ ਗਿਣਤੀ ਕਰੀਏ, ਪੰਜ ਸੱਤ ਦਰਖਤ ਉੱਥੇ ਹੈਗੇ ਹੀ ਹੈਗੇ ਆ।
ਹੈਗੇ ਆ। ਹੈਗੇ, ਹੈਗੇ।
ਤੇ ਆਪਣੇ ਇਹ ਘਾਟ ਪੈਂਦੀ ਜਾਂਦੀ ਹੈ।
ਨਹੀਂ, ਪਹਾੜਾਂ ਦੇ ਵਿੱਚ ਆਪਾਂ ਕੀ ਕਰਨ ਜਾਂਦੇ ਆ? ਉੱਥੇ ਕੀ ਜ਼ਿਆਦਾ ਆਪਣੇ ਨਾਲੋਂ?
ਆਪਾਂ ਸ਼ਿਮਲਾ ਇੱਥੇ ਨਹੀਂ ਬਣਾ ਸਕਦੇ ਜੀ, ਉੱਥੇ ਜਾਂਦੇ ਆ।
ਆਪਣੀ ਉਹ ਧਰਤੀ ਆ ਵੀ ਤੁਰੇ ਜਾਂਦੇ ਬੀਜ ਸੱਟ ਜੋ ਹਰਾ ਹੋ ਜਾਊਗਾ।
ਜੀ, ਜੀ।
ਦੁਬਈ ਦੇ ਵਿੱਚ ਟੈਂਪਰੇਚਰ ਆਪਾਂ ਨੂੰ ਸਭ ਨੂੰ ਪਤਾ ਬਹੁਤ ਹਾਈ ਸੀ।
ਹਾਂਜੀ।
ਹਾਈ ਹੁੰਦਾ ਸੀ, ਪਰ ਹੁਣ ਨਹੀਂ ਹੈ। ਉਹ ਕਾਹਤੋਂ ਨਹੀਂ ਹੈ? ਉਹਨਾਂ ਨੇ ਰੁੱਖ ਲਾ ਕੇ, ਰੁੱਖ ਉੱਥੇ ਹੁੰਦੇ ਨਹੀਂ ਸੀ, ਉਹਨਾਂ ਨੇ ਲਾ ਕੇ ਪੈਦਾ ਕਰ ਲਏ।
ਹਾਂਜੀ।
ਟੈਂਪਰੇਚਰ ਨੂੰ ਕੰਟਰੋਲ ਕਰ ਲਿਆ।
ਹਾਂਜੀ।
ਅਸੀਂ ਰੁੱਖ ਪੱਟ ਪੱਟ ਕੇ ਦੁਬਈ ਵਰਗਾ ਕਰ ਲਿਆ।
ਟੈਂਪਰੇਚਰ ਵੀ ਦਿਖਾਤਾ ਐਤਕੀਂ ਕੁਦਰਤ।
ਹੈਂ?
ਸਹੀ ਗੱਲ ਹੈ।
ਹਰ ਸਾਲ 5-7 ਟੈਂਪਰੇਚਰ ਵਧ ਰਿਹਾ। ਇਹ ਆਪਣੇ ਲੋਕਾਂ 'ਚ ਬਹੁਤ ਵੱਡਾ ਭੁਲੇਖਾ ਵੀ ਏਸੀ ਲਾ ਲਿਆ ਤੇ ਮੇਰਾ ਹੱਲ ਹੋ ਗਿਆ। ਪਰ ਯਾਦ ਰੱਖਿਓ, ਥੋੜਾ ਸਮਾਂ ਹੀ ਆ, ਏਸੀਆਂ ਦੇ ਵੀ ਪੜਾਕੇ ਪੈਣਗੇ, ਏਸੀ ਨੇ ਕੰਮ ਵੀ ਨਹੀਂ ਕਰਨਾ ਤੇ ਮੁੜ ਕੇ ਆਪਣੇ ਹੱਥ 'ਚ ਸਮਾਂ ਵੀ ਨਹੀਂ ਰਹਿਣਾ। ਕਿਉਂ ਰੁੱਖ ਪਾਲਣ ਨੂੰ ਵੀ 4-5 ਸਾਲ ਲੱਗਦੇ ਆ।
ਲੱਗਦੇ ਆ ਜੀ, ਲੱਗਦੇ ਆ।
ਮੇਰੀ ਸੋਚ ਆ, ਮੇਰਾ ਕੋਈ ਚੰਗਾ ਸਮਾਂ ਆਇਆ ਨਾ, ਮੈਂ 1 ਕਿੱਲਾ ਘੱਟੋ ਘੱਟ ਦਰਖਤਾਂ ਦਾ ਲਾਊਂਗਾ, ਵੀਡੀਓ ਜ਼ਰੀਏ ਕਹਿਣਾ।
ਜੀ।
ਮੇਰੀ ਸੋਚ ਆ ਵੀ ਰੁੱਖ ਵੱਧ ਤੋਂ ਵੱਧ ਲਾਓ ਯਾਰ, ਪੈਸਾ ਪੂਸਾ ਕੁਛ ਨਹੀਂ ਹੈਗਾ। ਪੈਸਾ ਤਾਂ ਇੱਕ ਵਾਰ ਵੀ ਹਸਪਤਾਲ ਚਲੇ ਜਾਈਏ ਨਾ, ਹਸਪਤਾਲ ਕਾਮਯਾਬ ਹੋ ਰਹੇ ਆ ਆਪਣੇ। 5-7 ਲੱਖ ਤੋਂ ਘੱਟ ਨਹੀਂ ਲੱਗਦਾ, ਇੱਕ ਵਾਰ ਵੀ ਲਾਏ ਆਉਂਦੇ ਆ।
DMC ਵਰਗੇ ਹਸਪਤਾਲ ਆਪਣੇ ਮੋਗੇ ਦੇ ਵਿੱਚ ਵੀ ਪਹੁੰਚ
ਬਣ ਗਏ ਜੀ। ਸਾਰਿਆਂ ਤੋਂ ਵੱਧ ਕਾਮਯਾਬ ਹਸਪਤਾਲ ਹੋ ਰਹੇ ਆ।
ਹਾਂਜੀ।
ਉਹ ਕਾਰਨ ਕੀ, ਆਪਾਂ ਬਿਮਾਰੀਆਂ ਹੀ ਨਹੀਂ ਸਹੇੜ ਲਈਆਂ।
ਲੋੜ ਵਧ ਰਹੀ ਦਿਨੋਂ ਦਿਨ।
90
ਹਸਪਤਾਲਾਂ ਦੀ ਦਿਨੋਂ ਦਿਨ ਆਪਾਂ ਕਹਿੰਦੇ ਦੇਖਦੇ ਆ ਲੋੜ ਵਧ ਰਹੀ ਆ।
ਹਾਂਜੀ, ਹਾਂਜੀ।
ਹਸਪਤਾਲ ਵਧਣੇ ਹੀ ਆ, ਕਾਮਯਾਬ ਹੋਣਾ ਹੀ ਹਸਪਤਾਲਾਂ ਨੇ ਜੀ।
ਲੋੜ ਵਾਤਾਵਰਨ ਦੇ ਕਰਕੇ ਹੀ ਆ ਨਾ ਸਾਰਾ।
ਵਾਤਾਵਰਨ ਦੇ ਕਰਕੇ ਜੀ, ਵਾਤਾਵਰਨ ਦਿਨੋਂ ਦਿਨ ਆਪਾਂ ਗੰਧਲਾ ਕਰੀ ਜਾਂਦੇ ਆ, ਇਹਨੂੰ ਖਰਾਬ ਕਰੀ ਜਾਂਦੇ ਆ।
ਹਾਂਜੀ, ਹਾਂ।
ਮੈਂ ਨਾ ਇੱਕ ਤੁਹਾਡੇ ਚੈਨਲ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦਾ, ਜਿਹੜੇ ਸਾਡੇ ਭੈਣ ਭਰਾ ਬਾਹਰ ਵਿਦੇਸ਼ਾਂ 'ਚ ਬੈਠੇ ਆ।
ਜੀ।
ਬਹੁਤ ਕਿਰਪਾ ਉਹਨਾਂ ਤੇ, ਉਹ ਬਹੁਤ ਦਾਨ ਭੇਜਦੇ ਆਪਣੇ ਪਿੰਡ ਵਾਸੀਆਂ ਨੂੰ।
ਹਾਂਜੀ।
ਮੈਂ ਉਹਨਾਂ ਨੂੰ ਇਹੀ ਕਹਿਣਾ ਵੀ ਦਾਨ ਦੀ ਜਗ੍ਹਾ ਤੇ ਥੋੜਾ ਜਿਹਾ ਇੱਕ ਕੰਮ ਕਰ ਲਓ, ਵੀ ਜਿਵੇਂ ਤੁਹਾਡੇ ਕੋਲ ਪੈਲੀ ਆ, ਉਹਦੇ ਵਿੱਚ ਕੋਈ ਵਿੱਘਾ, ਕੋਈ ਕਨਾਲ ਰੁੱਖਾਂ ਦੀ ਯਾਰ ਜ਼ਰੂਰ ਲਾਓ।
ਬਿਲਕੁਲ ਸਹੀ ਗੱਲ ਆ, ਬਹੁਤ
ਦਾਨ ਬੇਸ਼ੱਕ ਨਾ ਕਰੋ, ਅਸੀਂ ਦਾਨ ਦੀ ਸਮਰੱਥਾ ਨਹੀਂ ਸੋਥੋਂ ਚਾਹੁੰਦੇ, ਅਸੀਂ ਇਹੀ ਚਾਹੁੰਦੇ ਆ ਵੀ ਆਪ ਆਪਣੇ ਖੇਤਾਂ ਦੇ ਵਿੱਚ ਕੋਈ ਵਿੱਘਾ ਕਨਾਲ ਲਾਜ਼ਮੀ ਜੰਗਲ ਲਾਓ।
ਜਾਂ ਬਾਈ ਆਏਂ ਆ, ਜਿਨ੍ਹਾਂ ਦੀ ਪੈਲੀ ਇੱਥੇ ਠੇਕੇ ਤੇ ਜਾਂ ਮਾਮਲੇ ਦਿੱਤੀ ਹੋਈ ਆ, ਉਹ ਜਿੱਥੇ ਹੋਰ ਕਾਗਜ਼ ਬਣਾਉਂਦੇ ਆ, ਉੱਥੇ ਵਿੱਚ ਬਣਾ ਲੈਣ ਭਾਈ ਵੀ ਇੱਥੇ ਦਰਖਤਾਂ ਨੂੰ ਤੁਸੀਂ ਆਹ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਉਣੀ ਤੇ ਸਾਡੇ ਦਰਖਤ ਬਚਣੇ ਚਾਹੀਦੇ ਆ। ਜਾਂ ਅਸੀਂ ਥੋਥੋਂ ਹਰੇਕ ਸਾਲ ਜਾਂ ਜਦੋਂ ਅਸੀਂ ਪੈਲੀ ਲਵਾਂਗੇ ਤਾਂ ਇੱਕ ਦਰਖਤ ਜਾਂ ਦੋ ਅਸੀਂ ਲਾਉਣਾ ਚਾਹੁੰਦੇ ਆ, ਵੀ ਥੋਥੋਂ ਮੰਗਦੇ ਆ ਵੀ ਲੱਗੇ ਹੋਣੇ ਚਾਹੀਦੇ ਆ।
ਬਾਈ ਤੁਹਾਡੀ ਮੈਂ ਗੱਲ ਵਿੱਚ ਰੋਕਦਾ, ਇੱਕ ਕੋਈ ਕੈਨੇਡਾ ਚੋਂ ਭਰਾ ਆਇਆ ਸਾਡਾ, ਕਹਿੰਦਾ ਮੈਂ ਰੁੱਖ ਲਾਉਣੇ ਚਾਹੁੰਦਾ, ਦੱਸ ਗੁਰਸੇਵਕ ਸਿੰਘ ਕਿੱਥੇ ਲਾਈਏ?
ਹਾਂਜੀ।
ਮੈਂ ਸੜਕ ਦੇ ਨਾਲ ਨਾਲ ਲਾ ਦੇ, ਮੈਂ 10 ਫੁੱਟ ਥਾਂ ਛੱਡ ਦੇ।
ਜੀ।
ਜੋ ਉਹਨੇ ਜਮਾਂ ਤਿਆਰੀ ਕਰ ਲਈ, ਜਿਹੜਾ ਠੇਕੇ ਤੇ ਲੈ ਰਿਹਾ ਸੀ ਉਹਨੇ ਨਹੀਂ ਲਾਉਣ ਦਿੱਤੇ। ਲੈ ਠੇਕੇ ਤੇ ਪੈਲੀ ਲੈਣ ਨਾਲੇ ਪਤਾ ਵੀ ਅਗਲੇ ਸਾਲ ਨੂੰ ਪਤਾ ਨਹੀਂ ਪੈਲੀ ਕਿਹਦੇ ਕੋਲ ਹੋਣੀ ਆ, ਵੀ ਕਰਨ ਲਈ ਖੇਤ ਵਾਲਾ ਤਿਆਰ ਆ, ਲੈ ਠੇਕੇ ਵਾਲੇ ਨੇ ਨਹੀਂ ਲਾਉਣ ਦਿੱਤੇ।
ਜਿਵੇਂ ਆਪਣੇ ਇੰਡੀਆ ਦੀ ਜਿਹੜੀ ਆ ਪਾਪੂਲੇਸ਼ਨ ਆ 3 ਕਰੋੜ ਤੋਂ ਮੈਂ ਕਹਿੰਦਾ ਵੱਧ ਗਈ ਆ, ਇੱਕ ਇੱਕ ਦਰਖਤ ਵੀ ਲਾਉਣ ਤਾਂ 3 ਕਰੋੜ ਦਰਖਤ ਸਿੱਧੇ ਲੱਗਿਆ ਪਿਆ ਨਾ।
ਹਰ ਮਨੁੱਖ ਲਾਵੇ ਇੱਕ ਰੁੱਖ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਹੋਣਗੇ ਰੁੱਖ।
ਜੀ। ਜੀ।
ਠੀਕ ਹੈ ਨਾ, ਵੀ ਆਪਣੇ ਤੋਂ ਸ਼ੁਰੂ ਕਰੋ।
ਬਾਈ ਆਪਾਂ ਜਦੋਂ ਪੜ੍ਹਦੇ ਹੁੰਦੇ ਸੀਗੇ ਉਦੋਂ ਨਾ ਇੱਕ ਲੇਖ ਹੁੰਦਾ ਸੀਗਾ ਵੀ ਭਾਰਤ 'ਚ ਕਿ ਪੰਜਾਬ 'ਚ 6% ਰੁੱਖ ਰਹਿ ਗਏ, ਹਾਲਾਂਕਿ 33% ਚਾਹੀਦੇ ਸੀ। ਜੇ ਉਹਨੂੰ ਆਪਾਂ ਅੱਜ ਦੇਖੀਏ ਤਾਂ ਮੇਰੇ ਹਿਸਾਬ ਨਾਲ 3 ਕਹਿੰਦੇ ਆ, ਮੈਨੂੰ ਤਾਂ 3 ਵੀ ਨਹੀਂ ਲੱਗਦੇ, ਸਰਕਾਰੀ ਤੌਰ ਤੇ ਕਹਿੰਦੇ 3, ਤੇ 1% ਵੀ ਮਸਾਂ ਹੀ ਹੋਣਗੇ।
ਬਾਈ ਲੱਗੇ ਹੋਏ ਨਹੀਂ ਰਹਿਣ ਦਿੰਦੇ ਲੋਕ, ਕਹਿੰਦੇ ਸਾਡੀ ਫਸਲ ਮਾਰਦੇ ਆ, ਸਾਨੂੰ ਮੂੰਹ ਤੇ ਨਹੀਂ ਕਹਿ ਸਕਦੇ।
ਹਾਂਜੀ।
ਕੋਈ ਤਾਂ ਉੱਤੇ ਸਪਰੇਅ ਕਰ ਦਿੰਦਾ, ਕੋਈ ਅੱਗ ਲਾ ਦਿੰਦਾ, ਤਰੀਕੇ ਨਾਲ ਮਚਾ ਦਿੰਦੇ ਆ, ਪਰ ਅਸੀਂ ਉਹ ਖਸਮ ਤੇ ਛੱਡ ਦਿੰਦੇ ਆ, ਕੋਈ ਗੱਲ ਨਹੀਂ, ਆਪਣਾ ਕੰਮ ਸੀ ਲਾਉਣਾ, ਇਹਨਾਂ ਦਾ ਕੰਮ ਪੱਟਣਾ, ਆਪਣਾ ਫਲ ਆਪਾਂ ਨੂੰ ਮਿਲ ਜੂ, ਇਹਨਾਂ ਦਾ ਇਹਨਾਂ ਨੂੰ ਮਿਲ ਜੂ।
ਹਾਂਜੀ
ਜਿਵੇਂ ਆਪਣੇ ਜਨਮ ਦਿਨ ਤੇ ਜਾਂ ਮਰਨ ਦਿਨ ਤੇ ਹਨਾ ਕੋਈ ਵੀ ਆਪਣਾ ਦਰਖਤ ਲਾਉਣਾ ਜ਼ਰੂਰੀ ਹੈ, ਠੀਕ ਹੈ ਨਾ, ਜਾਂ ਵਿਆਹ ਸ਼ਾਦੀ ਹੋਵੇ ਉਹਦੇ ਤੇ ਖੁਸ਼ੀ ਮੌਕੇ ਤੇ ਆਪਾਂ ਨੂੰ ਇੱਕ ਜਾਂ ਦੋ ਦਰਖਤ ਲਾਉਣੇ ਜ਼ਰੂਰੀ ਬਣਦੇ ਆ, ਤਾਂ ਜਿਹੜਾ ਆਪਣੇ ਵਾਤਾਵਰਨ ਨੂੰ ਆਪਾਂ ਹਰਾ ਭਰਾ ਫਿਰ ਹੀ ਦੇਖ ਸਕਾਂਗੇ ਨਾ।
ਬਿਲਕੁਲ। ਹੁਣ ਜੀ ਇੱਕ ਮੈਂ ਛੋਟੇ ਜਿਹੇ ਵਹਿਮ ਚੋਂ ਕੱਢਣ ਲੱਗਿਆ, ਮੈਨੂੰ ਨਹੀਂ ਪਤਾ ਵੀ ਮੈਂ ਵਹਿਮ ਚੋਂ ਕੱਢਦਾ ਜਾਂ ਮੈਂ ਵਹਿਮ ਚੋਂ ਪੈ ਗਿਆ ਹਨਾ,
ਜੀ।
ਜੀ।
ਕਿਉਂ ਜਿੰਨੀ ਕੁ ਆਪਾਂ ਨੂੰ ਵਾਹਿਗੁਰੂ ਨੇ ਸਮੱਤ ਬਖਸ਼ੀ ਆਪਾਂ ਉਨੀ ਕੁ ਗੱਲ ਕਰ ਸਕਦੇ ਹਾਂ, ਕਈ ਵਾਰੀ ਗਲਤ ਵੀ ਹੋ ਸਕਦੀ ਆ, ਕਿਉਂ ਸੋਚ ਅਲੱਗ-ਅਲੱਗ ਆ।
ਹਾਂਜੀ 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 ਹਾਂਜੀ
ਮੇਰੇ ਮਾਤਾ ਜੀ ਜਦੋਂ ਚੜ੍ਹਾਈ ਕੀਤੀ ਆ, ਮੈਂ ਉਹਨਾਂ ਦੇ ਫੁੱਲ ਲੈ ਕੇ ਨਹੀਂ ਗਿਆ, ਮੈਂ ਨਹੀਂ ਉੱਥੇ ਪਾਉਣ ਗਿਆ ਕੀਰਤਨਪੁਰ।
ਜੀ। ਹਾਂਜੀ।
ਕਿਉਂ ਮੇਰੀ ਸੋਚ ਸੀ ਮੈਂ ਜਿਹੜਾ ਕੰਮ ਕਰਦਾ ਵੀ ਮੈਂ ਆਪਦੇ ਤਰੀਕੇ ਨਾਲ ਕਰਾਂ, ਵੀ ਕੁਛ ਨਾ ਕੁਛ ਨਵਾਂ ਕਰੀਏ।
ਹਾਂਜੀ।
ਉਹ ਫੁੱਲ ਮੈਂ ਆਪਦੇ ਖੇਤ ਟੋਆ ਪੁੱਟ ਕੇ ਉੱਪਰ ਦਰਖਤ ਲਾਤਾ, ਜਾਂਦੀ ਇੱਕ ਇਸ ਬਹਾਨੇ ਰੁੱਖ ਤਾਂ ਲੱਗ ਜੂਗਾ ਨਾ।
ਹਾਂਜੀ
ਜਿਹੜੀ ਆਪਣੀ ਸੇਵਾ ਵਾ ਮਾਂ ਪਿਓ ਦੀ, ਕਿਸੇ ਦੀ ਵੀ ਸੇਵਾ ਜਿਉਂਦਿਆਂ ਦੀ ਕਰ ਲਓ, ਮਰਨ ਤੋਂ ਬਾਅਦ ਅਰਥੀ ਨੂੰ ਭੱਜ ਭੱਜ ਕੇ ਮੋਢਾ ਲਾਉਣ ਦਾ ਕੋਈ ਫਾਇਦਾ ਨਹੀਂ, ਜਿਉਂਦੇ ਨੂੰ ਸਹਾਰਾ ਦੇ ਦਿਓ।
ਹਾਂਜੀ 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 ਹਾਂਜੀ
ਜਿਉਂਦੇ ਤਾਂ ਮੇਰਾ ਹੈਗਾ ਰੋਟੀ ਨਹੀਂ ਪੁੱਛਦਾ, ਪਾਣੀ ਵੀ ਵਿਚਾਰੇ ਆਪ ਚੱਕ ਕੇ ਪੀਂਦੇ ਤੇ ਬਾਹਰ ਸਬੀਲਾਂ ਲਾਈ ਜਾਂਦੇ ਆ।
ਹਾਂਜੀ
ਵੀ ਆਪਾਂ ਕਹਿੰਦੇ ਆ ਵੀ ਜਿਹੜਾ ਸਰੀਰ ਇਸ ਧਰਤੀ ਤੋਂ ਚਲਿਆ ਗਿਆ ਨਾ ਇਨਸਾਨ, ਉਹਦੀ ਜਿਹੜੀ ਮਿੱਟੀ ਆ ਉਹ ਕਿਉਂ ਆ, ਉਹ ਤਰੀਕਾ ਆਪੋ ਆਪਣਾ, ਕੋਈ ਦਫਨਾਉਂਦਾ, ਕੋਈ ਅਗਨੀ ਭੇਟ ਕਰਦਾ ਤੇ ਕੋਈ ਜਲ ਪ੍ਰਵਾਹ ਕਰਦਾ।
ਠੀਕ ਹੈ।
ਇਹ ਆਪਾਂ ਨੂੰ ਕਿਰਿਆ ਕਰਮ ਉਹ ਮਿੱਟੀ ਕਿਉਂ ਪੈਂਦੀ ਆ, ਉਦੋਂ ਗਾਂਹ ਵਹਿਮ ਆ।
ਹਾਂਜੀ ਜੀ। ਮੈਂ ਨਾ ਇੱਕ ਹੋਰ ਗੱਲ ਕਰਨੀ ਸੀ ਨਾ, ਆਪਾਂ ਬਾਈ ਨਾਲ ਭੁੱਲ ਗਏ ਗੱਲ ਕਰਨੀ। ਬਾਈ ਗੋਰਾ ਤਾਮਿਲਨਾਡੂ ਚੋਂ ਆਇਆ, ਗੱਲ ਸੁਣਨ ਵਾਲੀ ਆ।
ਹਾਂ
ਤੇ ਉੱਥੇ ਦੱਸੋ ਜੀ ਆਪਣੇ ਨਾਲੋਂ ਕਿੰਨਾ ਕੁ ਫਰਕ ਆ ਆਹ ਦਰਖਤਾਂ ਦਾ?
ਬਿਲਕੁਲ।
ਹਾਂਜੀ, ਉੱਥੇ ਦਰਖਤਾਂ ਦਾ ਬਹੁਤ ਫਰਕ ਆ ਜੀ ਆਪਣੇ ਨਾਲ ਤਾਂ। ਉਹ ਪਾਣੀ ਦੀ ਤੇ ਇੱਕ ਦਰਖਤਾਂ ਦੀ ਬਹੁਤ ਸੰਭਾਲ ਕਰਦੇ ਆ।
ਅੱਛਾ
ਹਾਂਜੀ, ਪਾਣੀ ਨਾਲ ਵੀ ਜਿਹੜਾ ਕਿ ਆਪਣਾ ਵੀ ਜਿੱਥੇ ਪਸ਼ੂ ਨਹਾਉਂਦੇ ਆ ਛੱਪੜ 'ਚ ਵੀ, ਉੱਥੇ ਵੀ ਤੁਸੀਂ ਹਿਸਾਬ ਲਾ ਲਓ ਵੀ ਫੋਰਚੂਨਰ ਗੱਡੀਆਂ ਵੀ ਉਹਦੇ ਨਾਲ ਧੋਂਦੇ ਆ, ਵੀ ਕਹਿੰਦੇ ਆ ਵੀ ਨਹੀਂ ਵੀ ਪਾਣੀ ਦੀ ਬਚਤ ਕਰੀਏ ਅਸੀਂ।
ਅੱਛਾ।
ਹਾਂ, ਜਿੰਨੀ ਵੀ ਮਹਿੰਗੀ ਗੱਡੀ ਆ ਵੀ ਮੈਂ ਨਹੀਂ ਦੇਖੀ ਵੀ ਕੋਈ ਸਰਵਿਸ ਸਟੇਸ਼ਨ ਤੇ ਧੋਂਦਾ, ਵੀ ਉਹਦੇ ਨਾਲ ਹੀ ਧੋ ਕੇ ਲੈ ਕੇ ਜਾਂਦੇ ਆ, ਵੀ ਕਹਿੰਦੇ ਆ ਵੀ ਵੇਸਟ ਪਾਣੀ ਆ, ਇਹਨੇ ਵੇਸਟ ਹੀ ਹੋਣਾ।
ਹੂੰ।
ਵੀ ਆਪਣੇ ਨਾਲ ਤਾਂ ਦੂਜੀਆਂ ਸਟੇਟਾਂ ਵਾਲੇ ਇਸ ਪ੍ਰਤੀ ਬਹੁਤ ਜਾਗਰੂਕ ਆ ਦਰਖਤਾਂ ਲਈ ਤੇ ਪਾਣੀ ਵਾਸਤੇ।
ਹਾਂ, ਮੈਂ ਨਾ ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ, ਇਹ ਮੈਂ ਰਾਜਸਥਾਨ ਦੀ ਗੱਲ ਕਿਉਂ ਕਰਦਾ, ਕਿਉਂਕਿ ਮੈਂ ਉੱਥੇ ਜਾਂਦਾ ਰਹਿੰਦਾ ਤੇ ਉੱਥੇ ਤਕਰੀਬਨ 10-10, 15-15 ਫੁੱਟ ਡੂੰਘੇ ਧਰਤੀ 'ਚ ਬਣੇ ਵੇ ਆ, ਪਾਣੀ ਵਾਸਤੇ ਖੂਹ ਬਣਾਏ ਵੇ ਆ, ਉਹਨਾਂ ਦੇ ਉੱਤੇ ਕਮਰੇ ਪਾਏ ਵੇ ਆ ਤੇ ਉਹ ਵੀ ਪਾਣੀ ਦੀ ਬਹੁਤ ਸੰਭਾਲ ਕਰਦੇ, ਪਰ ਅਸੀਂ ਨਹੀਂ ਕਰ ਰਹੇ ਯਾਰ।
ਹਾਂਜੀ ਹਾਂ, ਉਹਨਾਂ ਦੇ ਜਾਣੀ ਕਿ ਵੀ ਪਾਣੀ ਦੀ ਬਹੁਤ ਸਮੱਸਿਆ, ਬਾਕੀ ਉਹ ਮੀਂਹ ਤੇ ਨਿਰਭਰ ਆ ਖੇਤਰ ਜਿਹੜੇ ਵੀ ਕਰਨਾਟਕਾ ਦੇਖਿਆ ਮੈਂ, ਆਂਧਰਾ ਦੇਖਿਆ, ਵੀ ਉਹ ਨਾ ਕਿਸਾਨ ਆ ਜਿਹੜੇ ਵੀ ਉਹ ਵੀ ਮੀਂਹ ਤੇ ਨਿਰਭਰ ਆ, ਵੀ ਜਦੋਂ ਵੀ ਬਾਰਿਸ਼ ਹੋਊਗੀ ਤਾਂ ਵੀ ਉਹ ਉਦੋਂ ਫਸਲ ਲਾਉਣਗੇ, ਤੇ ਨਹੀਂ ਉਹਨਾਂ ਦਾ ਵੀ ਬਾਰਿਸ਼ ਜਦੋਂ ਵੀ ਬਾਰਿਸ਼ ਪਵੇ 8 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ, ਉਹਨਾਂ ਨੇ ਵੀ ਉਦੋਂ ਹੀ ਫਸਲਵਾੜੀ ਕਰਨੀ ਆ। ਵੀ ਨਹੀਂ ਤਾਂ ਵੀ ਆਪਣੇ ਪੰਜਾਬ 'ਚ ਦੇਖ ਲਓ ਵੀ ਮੋਟਰਾਂ ਚੱਲਦੀਆਂ ਹੁਣ ਫਸਲਾਂ ਬਦਲੀ ਜਾਂਦੇ ਰਹਿੰਦੇ ਆ, ਝੋਨਾ ਆ ਗਿਆ ਹੁਣ ਮੋਟਰਾਂ ਚੱਲਣਗੀਆਂ 24-24 ਘੰਟੇ, ਪਰ ਉਧਰ ਨਹੀਂ, ਉਹ ਪਰਮਾਤਮਾ ਤੇ ਨਿਰਭਰ ਆ ਵੀ ਜਦੋਂ ਬਾਰਿਸ਼ ਹੋਊਗੀ ਤਾਂ ਉਹਦੀ ਫਸਲ ਲੱਗੂਗੀ। ਉਹ ਜਿਹੜੇ ਵੀ ਸੀਮਤ ਜ਼ਿਮੀਂਦਾਰ ਆ, ਉਹ ਜਾਣੀ ਕਿ ਕਰੇਨਾਂ ਨਾਲ ਟੋਆ ਟਾ ਪੱਟ ਕੇ ਤੇ ਪੱਕਾ ਕਰਕੇ ਆਪਦਾ ਵੀ ਕਵਰ ਨਾਲ, ਕਾਗਜ਼ੀ ਦੇ ਨਾਲ ਉਹ ਪਾਣੀ ਨੂੰ ਆਪਦਾ ਸੇਵ ਕਰ ਲੈਂਦੇ ਆ ਤੇ ਬਾਅਦ ਚ ਫਿਰ ਟੁੱਲੂ ਪੰਪ ਨਾਲ ਬਾਹਰ ਕੱਢ ਕੱਢ ਕੇ ਫਸਲ ਲਾਉਂਦੇ ਆ।
ਬਾਈ, ਇੱਕ ਨਾ ਮੈਂ ਹੋਰ ਚੀਜ਼ ਦੇਖੀ ਆ, ਤੁਸੀਂ ਵੀ ਗੌਰ ਕਰਿਓ, ਸੜਕਾਂ ਦੇ ਪਾਸੇ ਜ਼ਿਮੀਂਦਾਰ ਨਾ ਉੱਚੀਆਂ ਉੱਚੀਆਂ ਵੱਟਾਂ ਬਣਾ ਦਿੰਦੇ ਆ।
ਕਹਿਣਗੇ ਮਿੱਟੀ ਲਾਉਣੇ ਆ।
ਮਿੱਟੀ ਮਤਲਬ ਕਿ ਜਿਹੜਾ ਸੜਕ ਵਾਲਾ ਪਾਣੀ ਆ, ਉਹ ਵਾਹਣ ਚ ਨਾ ਆ ਜੇ।
ਉਹ ਸਾਡੇ ਵਾਹਣ ਚ ਆ ਜੇ। ਉਹ ਵੀਡੀਓ ਪਾਉਂਦੇ ਆ ਵੀ ਅਸੀਂ ਮਿੱਟੀ ਲਾ ਰਹੇ ਆ। ਮੈਂ ਬਹੁਤ ਆਖਦਾ ਦੇਖ ਕੇ। ਤੁਸੀਂ ਵੀ ਜਾਂਦੇ ਆ ਪਿੰਡਾਂ 'ਚ, ਕਈ ਪਿੰਡ ਤਾਂ ਇਹੋ ਜਿਹੇ ਆ ਜਿੰਨਾ ਥਾਂ ਬਣਦਾ ਨਾ ਪੂਰਾ ਛੱਡਿਆ ਹੁੰਦਾ।
ਜੀ।
ਤੇ ਕਈ ਪਿੰਡ ਇਹੋ ਜਿਹੇ ਜਿਨ੍ਹਾਂ ਨੇ ਜਿੰਨਾ ਚਿਰ ਵੱਟੇ ਨਹੀਂ ਨਿਕਲਦੇ, ਓਨਾ ਚਿਰ ਹਟਦੇ ਹੀ ਨਹੀਂ। ਤੇ ਮੇਰੇ ਵਰਗੇ ਮਹਾਨ ਬਣ ਜਾਂਦੇ, ਮੈਂ ਵੀ ਮਿੱਟੀ ਲਾਤੀ, ਵੀਡੀਓ ਵੀ ਪਾਉਂਦਾ ਮੇਰੇ ਵਰਗਾ, ਪਰ ਉਹ ਮਿੱਟੀ ਨਹੀਂ ਲਾਈ ਹੁੰਦੀ। ਮਿੱਟੀ ਤਾਂ ਤਾਂਹ ਚੱਕ ਕੇ ਵੀ ਮੇਰੀ ਸੜਕ ਦਾ ਪਾਣੀ ਨਾ ਆ ਜੇ, ਵਾਹਣ 'ਚ ਨਾ ਮੇਰੇ ਪਾਣੀ ਆ ਜੇ।
ਜੀ।
ਇਹ ਵੀ ਕਾਰਨ ਹੁੰਦਾ, ਪਰ ਮਿੱਟੀ ਨਾ ਬਰਾਬਰ ਲਾਇਆ ਕਰੋ। ਜਿਹੜੀ ਸੜਕ ਆ, ਸੜਕ ਆਪਣੀ ਸਾਰੇ ਆਲ ਵਰਲਡ ਦੀ ਆ, ਆਪਾਂ ਸੜਕਾਂ ਤੇ ਹੀ ਜਾਣਾ ਜੇ ਪਾਸੇ ਆਸੇ ਜਾਂਦੇ ਆ।
ਹਾਂਜੀ।
ਪਾਸੇ ਆਸੇ ਤਾਂ ਆਪਾਂ ਕਹਿੰਦੇ ਸੜਕ ਵਧੀਆ ਹੋਵੇ ਯਾਰ, ਤੇ ਆਪਦੇ ਮੱਥੇ ਆਪਾਂ ਤੋੜ ਦਿੰਦੇ ਆ। ਸਰਕਾਰਾਂ ਦਾ ਕਸੂਰ ਨਹੀਂ, ਆਪਣਾ ਵੀ ਕਸੂਰ ਆ ਵੀ ਆਪਣਾ ਵੀ ਹੱਕ ਬਣਦਾ, ਆਪਣੇ ਫਰਜ਼ ਸੰਭਾਲੀਏ।
ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਜੀ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ, ਜਿਵੇਂ ਤੁਸੀਂ ਸਾਂਝਾ ਕਲੱਬ ਬਣਾਇਆ ਤੇ ਸਾਂਝਾ ਕਲੱਬ ਹੀ ਨਾਂ ਕਿਉਂ ਚੁਣਿਆ ਤੁਸੀਂ ਇਹਦਾ ਜੀ?
ਦੇਖੋ ਜੀ, ਇੱਕ ਨਾ, ਪਰ ਮੈਂ ਤਾਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ, ਜਾਤੀਵਾਦ 'ਚ ਬਹੁਤ ਫਸੇ ਹੋਏ ਆ।
ਜੀ।
ਇਹ ਸਾਂਝਾ ਭਾਈਚਾਰਾ, ਵੀ ਭਾਈਚਾਰਕ ਸਾਂਝ ਵਧਾਵੇਗੀ।
ਜੀ। ਜੀ।
ਵੀ ਆਪਾਂ ਜਾਤੀਆਂ ਦੇ ਚੱਕਰਾਂ 'ਚ ਨਾ ਪਈਏ, ਇਨਸਾਨ ਦੀ ਜਾਤੀ, ਸਾਰੇ ਇਨਸਾਨ ਇੱਕ ਆ।
ਜੀ।
ਜਦੋਂ ਕਿਤੇ ਕੋਈ ਐਕਸੀਡੈਂਟ ਹੁੰਦਾ, ਕਿਤੇ ਖੂਨ ਦੀ ਲੋੜ ਪੈ ਜਾਂਦੀ ਆ, ਉਦੋਂ ਕੋਈ ਪੁੱਛਦਾ ਜਾਤੀ ਵੀ ਕਿਹੜੀ ਜਾਤੀ ਦਾ ਖੂਨ ਆ?
ਹਾਂਜੀ। ਜੀ।
ਉਹ ਤਾਂ ਕਹਿੰਦੇ ਖੂਨ ਮਿਲ ਜੇ ਸਾਨੂੰ। ਵੀ ਇਹਨਾਂ ਚੀਜ਼ਾਂ ਚੋਂ ਨਿਕਲੋ, ਜਾਤੀਆਂ 'ਚ ਨਾ ਵੰਡੋ ਇੱਕ ਦੂਜੇ ਨੂੰ, ਧਰਮਾਂ ਪਿੱਛੇ ਨਾ ਲੜੋ, ਸਾਰੇ ਆਪਾਂ ਇੱਕ ਹੀ ਆ, ਇਨਸਾਨ ਸਾਰੇ ਇੱਕ ਆ।
ਜੀ।
ਇਨਸਾਨ ਦੀ ਇਨਸਾਨੀਅਤ ਦੀ ਕਦਰ ਕਰੋ।
ਜੀ। ਹਾਂਜੀ, ਇੱਕ ਮੈਂ ਤੁਹਾਨੂੰ ਸਵਾਲ ਹੋਰ ਪੁੱਛਣਾ ਚਾਹਾਂਗਾ ਜੀ।
ਹਾਂਜੀ।
ਤੇ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਦੇਖਿਆ ਵੀ ਜਦੋਂ ਕੋਈ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ, ਉਦੋਂ 8 ਤੋਂ 10, 10 ਤੋਂ 15 ਜਿਹੜੀਆਂ ਭੂਰੀਆਂ ਨੇ ਜਾਂ ਕੋਈ ਹੋਰ ਆ, ਉਹ ਮੁਰਦੇ ਦੇ ਉੱਤੇ ਪਾਈਆਂ ਜਾਂਦੀਆਂ ਨੇ, ਠੀਕ ਆ?
ਬਿਲਕੁਲ। ਹਾਂਜੀ।
ਜੇ ਇੱਕ ਅੱਧੀ ਚਲੋ ਉਹਦੇ ਸਨਮਾਨ ਲਈ ਇੱਕ ਅੱਧੀ ਪਾਈ ਜਾਵੇ, ਚਲੋ ਓਨਾ ਕੁ ਬਹੁਤ ਆ, ਪਰ ਜਿਹੜੀਆਂ 6-7 ਹੋਰ ਨੇ, ਉਹਨਾਂ ਦੀ ਜਗ੍ਹਾ ਜੇ ਕਿਤੇ ਉਹ ਪਰਿਵਾਰ ਦਾ ਮੈਂਬਰ ਆ ਜਿਹੜਾ ਉਹਨੂੰ ਚਾਹੁਣ ਵਾਲਾ, ਉਹਦੀ ਜਗ੍ਹਾ ਤੇ ਕੋਈ ਜੇ ਦਰਖਤ ਲਾਇਆ ਜਾਵੇ ਜਾਂ ਪੌਦਾ ਲਾਇਆ ਜਾਵੇ, ਜਾਂ ਐ ਨਹੀਂ ਜਿੱਥੇ ਆਪਣੇ ਪਿੰਡ ਜਾਂ ਸ਼ਮਸ਼ਾਨ ਘਾਟ ਤੇ ਕਿਤੇ ਵੀ ਉਹ ਇੱਕ ਪੌਦਾ ਲਾ ਸਕਦਾ ਜੀ।
ਦੇਖੋ ਜੀ, ਬਹੁਤ ਵਧੀਆ ਵਿਚਾਰ ਆ ਤੁਹਾਡਾ।
ਜੀ।
ਵੀ ਜਿਹੜੀਆਂ ਆਪਾਂ 8-10 ਭੂਰੀਆਂ ਪਾਤੀਆਂ, ਉਹਦਾ ਕੋਈ ਮੈਟਰ ਨਹੀਂ।
ਜੀ।
ਕੋਈ ਤਾਂ ਵਿੱਚੇ ਮਚਾ ਦਿੰਦੇ ਆ, ਹਾਂਜੀ। ਕੋਈ ਪਾਸੇ ਸੁੱਟ ਦਿੰਦੇ ਆ, ਹਾਂਜੀ। ਜਾਂ ਇੱਕ ਹੀ ਚੱਕ ਕੇ ਲੈ ਜਾਂਦਾ।
ਜੀ।
ਇਹ ਆਪਾਂ ਵਹਿਮਾਂ 'ਚ ਫਸੇ ਹੋਏ ਆ।
ਜੀ।
ਵੀ ਜਿਹੜਾ 100-100, 200-200 ਭੂਰੀ ਤੇ ਲਾਉਂਦੇ ਆ, ਆਪਾਂ ਉਹੀ ਰੁੱਖ ਲਾ ਲਓ।
ਹਾਂਜੀ।
ਨਾਲੇ ਹਰ ਇੱਕ ਨੂੰ ਪਤਾ ਵੀ ਜੇ ਆਪਾਂ ਰੁੱਖ ਵਧਾਵਾਂਗੇ, ਆਪਾਂ ਨੂੰ ਏਸੀਆਂ ਦੀ ਲੋੜ ਨਹੀਂ।
ਸਹੀ ਗੱਲ ਹੈ।
ਇੱਕ ਆਹ ਜਿਹੜੀ ਧਰਤੀ ਆ ਨਾ, ਮੈਂ ਇਹਦੇ ਤੇ ਬੋਲਦਾ ਨਾ ਥੋੜਾ ਜਿਹਾ ਵੀ 2.5 ਗਜ ਧਰਤੀ ਆ, ਕਹਿੰਦੇ ਵੀ 2.5 ਗਜ ਧਰਤੀ ਤੈਨੂੰ ਮਿਲਣੀ ਆ।
ਹਾਂਜੀ। ਜੀ।
ਪਰ ਢਾਈ ਵੀ ਨਹੀਂ ਮਿਲਦੀ।
ਜੀ।
ਇਹ 2.5 ਗਜ ਚ ਪਤਾ ਨਹੀਂ ਕਿੰਨੇ ਕੁ ਮਿੱਟੀਆਂ ਸਮੇਟ ਗਈਆਂ।
ਸਹੀ ਗੱਲ ਹੈ।
ਬਿਲਕੁਲ।
ਇਹ ਵੀ ਹੈ ਨਹੀਂ ਆਪਣੀ।
ਜੀ।
ਕਿਹੜੇ ਭੁਲੇਖੇ 'ਚ ਫਿਰਦੇ ਆ?
ਨਾਲੇ ਬੰਦੇ ਨੂੰ ਪਤਾ ਹੈ ਜੀ, ਅਖੀਰਲਾ ਰਸਤਾ ਆਪਣਾ ਆਹੀ ਆ।
ਆਹੀ ਆ।
ਪਰ ਆਪਾਂ ਜਿਹੜੇ ਫੇਰ ਉਹ ਹਉਮੈ ਜਿਹੜੀ ਆਪਾਂ ਜਾਂਦੀ ਨਹੀਂ ਆਪਣੇ ਤੋਂ।
ਇੱਕ ਛੋਟਾ ਜਿਹਾ ਵਿਚਾਰ ਆ, ਕੋਈ ਸਰੀਰ ਚੜ੍ਹਾਈ ਕਰ ਗਿਆ, ਉਹਦੇ ਨਾਲ 500, 700, 1000 ਬੰਦੇ ਦਾ ਇਕੱਠ ਹੁੰਦਾ।
ਜੀ।
ਉਦੋਂ ਵੀ ਭੁਲੇਖਾ ਨਹੀਂ ਕੱਢਦੇ।
ਜੀ।
ਵੀ ਇਹ ਗਿਆ ਹਨਾ, ਆਪਾਂ ਵੀ ਜਾਣਾ।
ਹਾਂਜੀ।
ਕਹਿਣਗੇ ਇਹ ਗਿਆ, ਆਪਾਂ ਤਾਂ ਜਾਣਾ ਹੀ ਨਹੀਂ।
ਜੀ।
ਮਰਨਾ ਕੋਈ ਯਾਦ ਨਹੀਂ ਰੱਖਦਾ।
ਜੀ।
ਹਰ ਇੱਕ ਨੂੰ ਪਤਾ ਵੀ ਮਰਨਾ ਸੱਚ ਆ, ਜਿਉਣਾ ਝੂਠ ਆ।
ਜੀ।
ਪਰ ਆਪਾਂ ਉਲਟ ਸਮਝਦੇ ਆ, ਜਿਉਣਾ ਸੱਚ ਸਮਝਦੇ ਆ।
ਜੀ।
ਠੀਕ ਹੈ ਨਾ, ਜਿਉਣਾ ਸੱਚ ਨਹੀਂ ਹੈ, ਜਿਉਣਾ ਝੂਠ ਆ, ਮਰਨਾ ਸੱਚ ਆ। ਜੇ ਆਪਾਂ ਇਹ ਚੀਜ਼ ਆਪਦੇ ਵਿੱਚ ਲੈ ਗਏ ਤੇ ਆਪਾਂ ਗਲਤ ਕੰਮ ਸਾਰੇ ਛੱਡ ਦਿਆਂਗੇ।
ਜੀ।
ਜ਼ਿੰਦਗੀ ਜਿਉਣ ਦਾ ਨਜ਼ਾਰਾ ਉਹੀ ਹੈ, ਇੱਕ ਸਬਰ।
ਜੀ।
ਸਬਰ ਕੌਣ ਕਰੂ? ਜਿਹਨੂੰ ਪਰਮਾਤਮਾ ਤੇ ਭਰੋਸਾ ਵਾ।
ਜੀ।
ਵੀ ਭਰੋਸਾ ਕਰਿਆ ਕਰੋ, ਜਿਹੜਾ ਤੇਰੇ ਕਰਮਾਂ 'ਚ ਉਹੀ ਮਿਲਣਾ, ਜਿੰਨਾ ਮਰਜ਼ੀ ਭੱਜ ਲਾ।
ਸਹੀ ਹੈ।
ਠੀਕ ਹੈ ਨਾ?
ਤੇ ਦਰਸ਼ਕਾਂ ਨੂੰ ਜੀ ਇੱਕ ਨਿੱਕਾ ਜਿਹਾ ਸੁਨੇਹਾ ਜ਼ਰੂਰ ਦਿਓ ਜੀ।
ਹਾਂਜੀ, ਸੁਨੇਹਾ ਜੀ ਬਸ ਇਹੀ ਆ ਵੀ ਹਰ ਇਨਸਾਨ ਜੋ ਵੀ ਚਾਹਵੇ ਬਹੁਤ ਕੁਝ ਕਰ ਸਕਦਾ। ਚੰਗੇ ਕਾਰਜ ਕਰੋ, ਆਪਦੀ ਪਛਾਣ ਬਣਾਓ, ਵੀ ਵੱਧ ਤੋਂ ਵੱਧ ਰੁੱਖ ਲਾਓ, ਚੰਗੇ ਕਾਰਜ ਕਰੋ। ਕਿਸੇ ਦੀ ਵੀ ਕਾਮਯਾਬੀ ਚਾਹੁੰਦੇ, ਜਿਉਂਦੇ ਨੂੰ ਸਹਾਰਾ ਦਿਓ, ਮਰੇ ਨੂੰ ਤਾਂ ਸਹਾਰਾ ਦੇਣ ਵਾਲੇ ਬਹੁਤ ਆ। ਬਸ ਇਹੀ ਆਪਣਾ ਵਿਚਾਰ ਆ, ਜਾਤਾਂ ਪਾਤਾਂ 'ਚ ਨਾ ਵੰਡੋ, ਸਭ ਇੱਕ ਆ।
ਗੱਲਬਾਤ ਕਰਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਿਆ ਜੀ, ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।